ਮੈਂ ਦੌੜਦੀ ਹੋਈ ਆਪਣੇ ਘਰ ਦੇ ਵਿੱਚ ਦਾਖਲ ਹੋਈ ਤਾਂ ਆਪਣੇ ਭਰਾ ਦੇ ਨਾਲ ਟਕਰਾ ਗਈ। ਉਸ ਨੇ ਮੇਰਾ ਚਿਹਰਾ ਪੜ੍ਹਨ ਦੀ ਕੋਸ਼ਿਸ਼ ਕੀਤੀ ਅਤੇ ਕਹਿਣ ਲੱਗਿਆ, ਪਾਗਲ ਹੋ ਗਈ ਹੈ ਤੂੰ, ਜਦੋਂ ਤੋਂ ਤੈਨੂੰ ਕਾਲਜ ਪੜ੍ਹਨ ਦੇ ਲਈ ਭੇਜਿਆ ਹੈ ਤੁਹਾਡੀਆਂ ਹਰਕਤਾਂ ਅਜੀਬ ਜਿਹੀਆਂ ਹੋ ਗਈਆਂ ਹਨ, ਕਿਉਂ ਬਾਹਰੋਂ ਦੌੜਦੀ ਹੋਈ ਆ ਰਹੀ ਹੈ? ਮੈਂ ਕਿਹਾ, ਉਹ ਬਾਹਰ। ਕਹਿਣ ਲੱਗਿਆ, ਬਾਹਰ ਕੀ? ਮੈਂ ਦੱਸਿਆ ਕਿ ਬਾਹਰ ਮੇਰੇ ਪਿੱਛੇ ਕੁੱਤਾ ਪੈ ਗਿਆ ਸੀ, ਇਸ ਕਰਕੇ ਮੈਂ ਜਲਦੀ-ਜਲਦੀ ਭੱਜਦੀ ਹੋਈ ਅੰਦਰ ਆਈ ਹਾਂ। ਉਸਨੇ ਕਿਹਾ ਕਿ ਠੀਕ ਹੈ, ਚਲੋ ਜਾਓ, ਜਾ ਕੇ ਅੰਦਰ ਬੈਠ ਜਾਓ। ਮੈਂ ਉਸ ਨੂੰ ਕੀ ਦੱਸਦੀ ਕਿ ਇਹ ਤਾਂ ਸਿਰਫ ਇੱਕ ਝੂਠ ਸੀ, ਬਹਾਨਾ ਸੀ। ਅੱਜ ਮੈਂ ਇਸ ਲਈ ਅੰਦਰ ਭੱਜ ਕੇ ਆਈ ਸੀ ਕਿਉਂਕਿ ਉਸ ਨੇ ਮੇਰਾ ਹੱਥ ਫੜ ਲਿਆ ਸੀ, ਉਸ ਇਨਸਾਨ ਨੇ ਜਿਸ ਨੂੰ ਮੈਂ ਬਹੁਤ ਪਿਆਰ ਕਰਦੀ ਸੀ ਅਤੇ ਉਹ ਵੀ ਮੈਨੂੰ ਪਿਆਰ ਕਰਦਾ ਸੀ। ਅਤੇ ਫਿਰ ਉਹ ਦਿਨ ਵੀ ਆ ਗਿਆ ਜਦੋਂ ਸਾਡਾ ਦੋਨਾਂ ਦਾ ਪਿਆਰ ਰੰਗ ਲਿਆਇਆ ਅਤੇ ਅਸੀਂ ਇੱਕ ਦੂਜੇ ਦੇ ਸਾਹਮਣੇ ਬੈਠੇ ਸੀ। ਪਰ ਉਸ ਦਿਨ ਉਸ ਨੇ ਮੈਨੂੰ ਇੱਕ ਅਜਿਹੀ ਗੱਲ ਦੱਸੀ ਜਿਸ ਨੂੰ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੇ ਕਿਹਾ, ਮੈਂ ਤਾਂ ਮਰਦ ਹੀ ਨਹੀਂ ਹਾਂ, ਬਲਕਿ ਮੈਂ ਤਾਂ ਮੇਰਾ ਨਾਮ ਉਰਮੀ ਹੈ ਅਤੇ ਉਸ ਦਾ ਨਾਮ ਨਿਤਿਨ ਸੀ। ਪਹਿਲਾਂ ਉਹ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਉਸ ਦੀਆਂ ਹਰਕਤਾਂ, ਉਸ ਦੀਆਂ ਗੱਲਾਂ, ਸ਼ਕਲ ਉਸ ਦੀ ਚੰਗੀ ਸੀ, ਪਰ ਉਸ ਦੀਆਂ ਹਰਕਤਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸਨ। ਉਹ ਵੀ ਸਾਡੇ ਕਾਲਜ ਦੇ ਵਿੱਚ ਪੜ੍ਹਦਾ ਸੀ ਅਤੇ ਦੂਰੋਂ ਦੂਰੋਂ ਮੈਨੂੰ ਦੇਖਿਆ ਕਰਦਾ ਸੀ। ਸਾਰੇ ਲੋਕ ਕਹਿੰਦੇ ਸਨ ਕਿ ਉਹ ਬਹੁਤ ਹੀ ਅਮੀਰ ਬਾਪ ਦਾ ਬੇਟਾ ਹੈ ਅਤੇ ਜੇਕਰ ਤੁਹਾਨੂੰ ਉਹ ਦੇਖ ਰਿਹਾ ਹੈ ਤਾਂ ਉਹ ਤੁਹਾਨੂੰ ਪਸੰਦ ਕਰਦਾ ਹੈ ਅਤੇ ਤੁਹਾਨੂੰ ਉਸ ਦੇ ਪਿਆਰ ਤੋਂ ਫਾਇਦਾ ਚੱਕਣਾ ਚਾਹੀਦਾ ਹੈ, ਨਹੀਂ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਰਿਸ਼ਤਾ ਕਦੇ ਵੀ ਨਹੀਂ ਮਿਲੇਗਾ। ਪਰ ਮੈਂ ਕਿਸੇ ਵੀ ਪਾਸਿਓਂ ਫਾਇਦਾ ਚੱਕਣ ਵਾਲਿਆਂ ਦੇ ਵਿੱਚੋਂ ਨਹੀਂ ਸੀ, ਇਸ ਕਰਕੇ ਮੈਂ ਕਦੇ ਵੀ ਉਸ ਤੇ ਧਿਆਨ ਹੀ ਨਹੀਂ ਦਿੱਤਾ ਸੀ। ਅਤੇ ਫਿਰ ਉਹ ਦਿਨ ਵੀ ਮੇਰੀ ਜ਼ਿੰਦਗੀ ਦੇ ਵਿੱਚ ਆਇਆ ਜਦੋਂ ਮੇਰੇ ਨਾਲ ਇੱਕ ਬਹੁਤ ਹੀ ਬੁਰਾ ਹਾਦਸਾ ਹੋਇਆ। ਮੇਰੀ ਕਲਾਸ ਦੇ ਵਿੱਚ ਪੜ੍ਹਨ ਵਾਲੀ ਇੱਕ ਲੜਕੀ ਦੇ ਨਾਲ ਸਵੇਰੇ ਸਵੇਰੇ ਮੇਰੀ ਲੜਾਈ ਹੋਈ ਸੀ। ਜਿੰਨੀਆਂ ਗੱਲਾਂ ਮੈਂ ਉਸ ਨੂੰ ਸੁਣਾਈਆਂ ਸਨ, ਉਨੀਆਂ ਹੀ ਗੱਲਾਂ ਉਸਨੇ ਵੀ ਮੈਨੂੰ ਸੁਣਾਈਆਂ ਸਨ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਜ਼ਬਾਨ ਤੋਂ ਬਦਲਾ ਲੈਣ ਦੇ ਨਾਲ-ਨਾਲ ਹੱਥ ਤੋਂ ਵੀ ਬਦਲਾ ਲਵੇਗੀ, ਕਿਉਂਕਿ ਉਸਨੇ ਮੇਰੇ ਨਾਲ ਬਹੁਤ ਬੁਰਾ ਕੀਤਾ। ਉਸਨੇ ਮੇਰੀ ਸ਼ਰਟ ਨੂੰ ਕੁਰਸੀ ਦੇ ਨਾਲ ਬੰਨ੍ਹ ਦਿੱਤਾ ਸੀ ਅਤੇ ਮੈਨੂੰ ਪਤਾ ਵੀ ਨਹੀਂ ਲੱਗਿਆ। ਹੁਣ ਗੱਲ ਕੁਝ ਅਜਿਹੀ ਹੋ ਗਈ ਸੀ ਕਿ ਮੈਂ ਆਪਣੇ ਹੱਥ ਦੇ ਨਾਲ ਆਪਣੀ ਸ਼ਰਟ ਦੀ ਗੰਢ ਨੂੰ ਖੋਲ੍ਹ ਵੀ ਨਹੀਂ ਸਕਦੀ ਸੀ। ਜੇਕਰ ਮੈਂ ਜ਼ਬਰਦਸਤੀ ਉੱਠ ਕੇ ਖੜ੍ਹੀ ਵੀ ਹੋ ਜਾਂਦੀ ਤਾਂ ਮੇਰੀ ਸ਼ਰਟ ਫਟ ਜਾਂਦੀ ਅਤੇ ਫਿਰ ਮੈਂ ਬਾਹਰ ਕਿਵੇਂ ਨਿਕਲਦੀ? ਸਾਰੇ ਲੋਕ ਮੇਰਾ ਮਜ਼ਾਕ ਉਡਾਉਂਦੇ। ਇਸ ਕਾਲਜ ਦੇ ਵਿੱਚ ਲੜਕੀਆਂ ਹੀ ਨਹੀਂ ਬਲਕਿ ਲੜਕੇ ਵੀ ਪੜ੍ਹਦੇ ਸਨ। ਮੇਰੇ ਘਰ ਵਾਲੇ ਤਾਂ ਮੈਨੂੰ ਇੱਥੇ ਭੇਜਣਾ ਵੀ ਨਹੀਂ ਚਾਹੁੰਦੇ ਸਨ, ਪਰ ਮੇਰੀ ਮਾਂ ਨੇ ਮੇਰਾ ਸਾਥ ਦਿੱਤਾ ਸੀ। ਮੇਰਾ ਭਰਾ ਤਾਂ ਬਹੁਤ ਹੀ ਗੁੱਸੇ ਵਾਲਾ ਆਦਮੀ ਸੀ। ਮੈਂ ਸੋਚਿਆ ਕਿ ਮੈਂ ਜੇਕਰ ਇਸ ਤਰ੍ਹਾਂ ਹੀ ਪਾਟੀ ਹੋਈ ਸ਼ਰਟ ਦੇ ਨਾਲ ਕਾਲਜ ਤੋਂ ਬਾਹਰ ਨਿਕਲ ਕੇ ਚਲੀ ਵੀ ਗਈ ਤਾਂ ਘਰ ਵਾਲੇ ਮੈਨੂੰ ਕਿੰਨੀਆਂ ਗੱਲਾਂ ਸੁਣਾਉਣਗੇ ਅਤੇ ਰਸਤੇ ਦੇ ਵਿੱਚ ਜੋ ਲੋਕ ਮੈਨੂੰ ਦੇਖਣਗੇ ਉਹ ਅਲੱਗ। ਮੈਂ ਤਾਂ ਰੋਣਾ ਸ਼ੁਰੂ ਕਰ ਦਿੱਤਾ। ਮੈਂ ਆਪਣੇ ਚਿਹਰੇ ਤੇ ਹੱਥ ਰੱਖ ਕੇ ਬੁਰੀ ਤਰ੍ਹਾਂ ਰੋ ਰਹੀ ਸੀ ਕਿ ਉਸ ਸਮੇਂ ਹੀ ਉੱਥੇ ਅਚਾਨਕ ਨਿਤਿਨ ਆ ਗਿਆ। ਮੈਂ ਸੋਚਿਆ ਕਿ ਕਿਤੇ ਉਸ ਨੂੰ ਪਤਾ ਨਾ ਲੱਗ ਜਾਵੇ, ਤਾਂ ਮੈਂ ਇਸ ਤਰ੍ਹਾਂ ਚੁੱਪਚਾਪ ਬੈਠ ਗਈ ਕਿ ਜਿਵੇਂ ਕੋਈ ਗੱਲ ਹੀ ਨਹੀਂ ਹੈ। ਉਸ ਨੇ ਮੈਨੂੰ ਦੂਰ ਤੋਂ ਦੇਖਿਆ ਅਤੇ ਫਿਰ ਅੰਦਰ ਆ ਗਿਆ। ਕਹਿਣ ਲੱਗਿਆ, ਕੀ ਗੱਲ ਹੈ, ਕੀ ਤੁਸੀਂ ਘਰ ਨਹੀਂ ਜਾਣਾ? ਕਾਲਜ ਹੁਣ ਖਤਮ ਹੋ ਚੁੱਕਿਆ ਹੈ, ਬਾਹਰ ਲੋਕ ਵੀ ਬਹੁਤ ਘੱਟ ਰਹਿ ਗਏ ਹਨ।
ਅਤੇ ਤੁਸੀਂ ਹੁਣ ਫਿਰ ਇੱਥੇ ਹੀ ਕੀ ਕਰ ਰਹੇ ਹੋ? ਮੈਂ ਕਿਹਾ, ਮੇਰੀ ਮਰਜ਼ੀ, ਮੈਂ ਜੇਕਰ ਇੱਥੇ ਬੈਠੀ ਹਾਂ ਤਾਂ ਇਸ ਦੇ ਵਿੱਚ ਤੁਹਾਨੂੰ ਕੀ? ਜੇਕਰ ਮੈਂ ਇੱਥੇ ਬੈਠੀ ਰਵਾਂਗੀ ਤਾਂ ਕੀ ਹੋ ਜਾਵੇਗਾ? ਮੇਰਾ ਦਿਲ ਨਹੀਂ ਕਰ ਰਿਹਾ ਜਾਣ ਦਾ। ਹੁਣ ਮੈਂ ਉਸ ਨੂੰ ਕੀ ਦੱਸਦੀ ਕਿ ਮੇਰੇ ਨਾਲ ਕੀ ਪ੍ਰੋਬਲਮ ਸੀ। ਇਹ ਗੱਲ ਤਾਂ ਸ਼ਾਇਦ ਮੈਂ ਆਪਣੇ ਕਿਸੇ ਸਕੇ ਨੂੰ ਵੀ ਦੱਸਦੀ ਹੋਈ ਸ਼ਰਮਾਉਂਦੀ ਅਤੇ ਫਿਰ ਉਹ ਤਾਂ ਇੱਕ ਗੈਰ ਲੜਕਾ ਸੀ, ਇਸ ਕਰਕੇ ਉਸ ਨੂੰ ਮੈਂ ਇਹ ਨਹੀਂ ਦੱਸਣਾ ਚਾਹੁੰਦੀ ਸੀ ਕਿ ਮੈਂ ਇੰਨੀ ਵੱਡੀ ਮੁਸ਼ਕਲ ਦੇ ਵਿੱਚ ਪੈ ਚੁੱਕੀ ਹਾਂ। ਉਸਨੇ ਕਿਹਾ, ਤਾਂ ਚਲੋ ਠੀਕ ਹੈ, ਤੁਸੀਂ ਗੁੱਸਾ ਕਿਉਂ ਕਰਦੇ ਹੋ? ਤੁਸੀਂ ਇੱਥੇ ਬੈਠੇ ਸੀ ਤਾਂ ਮੈਨੂੰ ਲੱਗਾ ਕਿ ਸ਼ਾਇਦ ਤੁਹਾਨੂੰ ਕਿਸੇ ਮਦਦ ਦੀ ਜ਼ਰੂਰਤ ਹੋਵੇਗੀ। ਮੈਂ ਕਿਹਾ, ਕਿਉਂ ਭਲਾ, ਜੋ ਆਦਮੀ ਆਰਾਮ ਦੇ ਨਾਲ ਕੁਰਸੀ ਤੇ ਬੈਠਾ ਹੈ ਉਸ ਨੂੰ ਮਦਦ ਦੀ ਕੀ ਜ਼ਰੂਰਤ ਹੋ ਸਕਦੀ ਹੈ? ਮੈਂ ਤਾਂ ਉਸ ਨੂੰ ਗੱਲਾਂ ਹੀ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ ਤਾਂ ਕਿ ਉਹ ਇੱਥੋਂ ਜਲਦੀ ਤੋਂ ਜਲਦੀ ਚਲਾ ਜਾਵੇ, ਪਰ ਮੈਂ ਇਹ ਨਹੀਂ ਸੋਚਿਆ ਕਿ ਮੈਂ ਆਪਣੀ ਮਦਦ ਕਿਵੇਂ ਕਰਾਂਗੀ। ਉਹ ਵੀ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਦੇ ਨਾਲ ਦੇਖ ਰਿਹਾ ਸੀ, ਜਿਵੇਂ ਅੰਦਾਜ਼ਾ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਕਿ ਮੈਂ ਕੀ ਗੱਲ ਛੁਪਾ ਰਹੀ ਹਾਂ। ਮੈਂ ਕਿਹਾ, ਹੁਣ ਤੁਸੀਂ ਖੜ੍ਹੇ ਕਿਉਂ ਹੋ? ਤੁਸੀਂ ਜਾਂਦੇ ਕਿਉਂ ਨਹੀਂ? ਮੇਰੀ ਗੱਲ ਸੁਣ ਕੇ ਉਹ ਉੱਥੋਂ ਚਲਾ ਗਿਆ ਅਤੇ ਫਿਰ ਮੈਂ ਦੁਬਾਰਾ ਤੋਂ ਰੋਣਾ ਸ਼ੁਰੂ ਕਰ ਦਿੱਤਾ। ਹੁਣ ਮੈਂ ਸੋਚਣ ਲੱਗੀ ਕਿ ਜੇਕਰ ਮੈਂ ਉਸ ਤੋਂ ਹੀ ਮਦਦ ਲੈ ਲੈਂਦੀ ਤਾਂ ਜ਼ਿਆਦਾ ਚੰਗਾ ਸੀ। ਬਾਹਰ ਮੈਂ ਆਵਾਜ਼ਾਂ ਮਾਰ ਰਹੀ ਸੀ ਕਿ ਜੇਕਰ ਕੋਈ ਬਾਹਰ ਲੜਕੀ ਹੈ ਤਾਂ ਮੇਰੀ ਮਦਦ ਕਰੇ ਅਤੇ ਮੇਰੀ ਉਹ ਗੱਲ ਸੁਣ ਲਵੇ, ਪਰ ਬਾਹਰ ਕੋਈ ਵੀ ਲੜਕੀ ਨਹੀਂ ਸੀ। ਗਰਮੀ ਦਾ ਮੌਸਮ ਸੀ, ਜਿਵੇਂ ਹੀ ਛੁੱਟੀ ਹੁੰਦੀ ਸੀ ਤਾਂ ਜਲਦੀ-ਜਲਦੀ ਸਾਰੇ ਆਪਣੇ ਘਰ ਨੂੰ ਭੱਜ ਜਾਂਦੇ ਸਨ। ਪਹਿਲਾਂ ਤਾਂ ਬਾਹਰੋਂ ਫਿਰ ਵੀ ਆਵਾਜ਼ਾਂ ਆ ਰਹੀਆਂ ਸਨ, ਹੁਣ ਤਾਂ ਕੋਈ ਆਵਾਜ਼ ਵੀ ਨਹੀਂ ਆ ਰਹੀ ਸੀ। ਮੈਂ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੱਤਾ ਕਿ ਉਸ ਸਮੇਂ ਹੀ ਅਚਾਨਕ ਮੈਨੂੰ ਕੁਝ ਮਹਿਸੂਸ ਹੋਇਆ। ਕੋਈ ਮੇਰੇ ਪਿੱਛੇ ਆ ਕੇ ਬੈਠ ਗਿਆ ਅਤੇ ਬੜੇ ਆਰਾਮ ਦੇ ਨਾਲ ਮੇਰੀ ਸ਼ਰਟ ਉਸੇ ਰੱਸੀ ਦੇ ਨਾਲੋਂ ਖੋਲ੍ਹਣ ਲੱਗਿਆ। ਜਦੋਂ ਮੈਂ ਮੁੜ ਕੇ ਦੇਖਿਆ ਤਾਂ ਉਹ ਕੋਈ ਹੋਰ ਨਹੀਂ ਬਲਕਿ ਨਿਤਿਨ ਹੀ ਸੀ। ਮੈਂ ਜਲਦੀ ਨਾਲ ਚਿਹਰਾ ਅੱਗੇ ਕਰ ਲਿਆ ਕਿਉਂਕਿ ਮੈਂ ਉਸ ਦੀਆਂ ਅੱਖਾਂ ਦੇ ਵਿੱਚ ਅੱਖਾਂ ਨਹੀਂ ਪਾ ਸਕੀ ਸੀ। ਉਸ ਨੇ ਆਰਾਮ ਦੇ ਨਾਲ ਮੈਨੂੰ ਉਸ ਰੱਸੀ ਤੋਂ ਆਜ਼ਾਦ ਕਰ ਦਿੱਤਾ ਅਤੇ ਮੇਰੇ ਕੱਪੜੇ ਵੀ ਖਰਾਬ ਨਹੀਂ ਹੋਏ। ਮੈਂ ਉੱਥੋਂ ਜਲਦੀ ਨਾਲ ਉੱਠੀ ਅਤੇ ਘਰ ਜਾਣ ਲੱਗੀ ਕਿ ਉਸ ਸਮੇਂ ਹੀ ਅਚਾਨਕ ਮੇਰੇ ਕਦਮ ਰੁਕ ਗਏ। ਮੈਂ ਵਾਪਸ ਮੁੜ ਕੇ ਉਸਦੇ ਵੱਲ ਦੇਖਿਆ ਤੇ ਕਿਹਾ, thank you. ਉਸ ਨੇ ਕਿਹਾ, ਤੁਹਾਡੀ ਇੱਜ਼ਤ ਮੇਰੀ ਇੱਜ਼ਤ ਹੈ ਉਰਮੀ। ਜੇਕਰ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਤਾਂ ਤੁਹਾਡੀ ਮਦਦ ਕਰਕੇ ਮੈਨੂੰ ਬਹੁਤ ਖੁਸ਼ੀ ਮਿਲਦੀ, ਪਰ ਤੁਹਾਡੀਆਂ ਅੱਖਾਂ ਦੇ ਵਿੱਚ ਮੈਂ ਡਰ ਮਹਿਸੂਸ ਕਰ ਲਿਆ ਸੀ, ਇਸ ਕਰਕੇ ਮੈਂ ਵਾਪਸ ਆ ਗਿਆ ਸੀ। ਬਸ ਤੁਸੀਂ ਇੱਕ ਵਾਰ ਮੇਰਾ ਹੱਥ ਫੜ ਲਓ, ਇਸ ਤਰ੍ਹਾਂ ਹੀ ਤੁਹਾਨੂੰ ਸਾਰੀ ਉਮਰ ਮੁਸ਼ਕਲਾਂ ਤੋਂ ਬਚਾਉਂਦਾ ਰਵਾਂਗਾ ਅਤੇ ਤੁਹਾਨੂੰ ਦੁੱਖ ਨਹੀਂ ਦਿਆਂਗਾ। ਕੀ ਤੁਸੀਂ ਮੇਰੇ ਨਾਲ ਦੋਸਤੀ ਕਰੋਗੇ? ਉਸ ਨੇ ਮੇਰੇ ਵੱਲ ਹੱਥ ਵਧਾਇਆ ਤਾਂ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸਨ। ਮੈਂ ਵੀ ਉਸ ਦਾ ਹੱਥ ਫੜ ਲਿਆ। ਮੈਂ ਕਿਹਾ, ਚਲੋ ਠੀਕ ਹੈ, ਅੱਜ ਤੋਂ ਅਸੀਂ ਦੋਸਤ ਹਾਂ। ਪਰ ਆਉਂਦੇ ਹੋਏ ਪਤਾ ਨਹੀਂ ਮੇਰੇ ਤੇ ਕਿਸ ਤਰ੍ਹਾਂ ਦਾ ਨਸ਼ਾ ਸਵਾਰ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਮੈਂ ਉਸ ਦਾ ਹੱਥ ਫੜ ਕੇ ਇਹ ਨਹੀਂ ਕਿਹਾ ਕਿ ਮੈਂ ਤੁਹਾਡੀ ਦੋਸਤ ਹਾਂ, ਬਲਕਿ ਸ਼ਾਇਦ ਮੈਂ ਇਹ ਕਿਹਾ ਸੀ ਕਿ ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ ਹੈ। ਉਸ ਨੇ ਮੇਰੀ ਇੱਜ਼ਤ ਬਚਾਈ, ਮੇਰੀ ਮਦਦ ਕੀਤੀ। ਮੈਂ ਉੱਥੇ ਬੰਨ੍ਹੀ ਹੋਈ ਸੀ। ਉਹ ਚਾਹੁੰਦਾ ਤਾਂ ਮੇਰੇ ਨਾਲ ਕੁਝ ਵੀ ਗਲਤ ਕਰ ਸਕਦਾ ਸੀ, ਪਰ ਉਸਨੇ ਜਿਸ ਤਰ੍ਹਾਂ ਨਾਲ ਮੇਰੀ ਮਦਦ ਕੀਤੀ ਸੀ, ਮੈਂ ਤਾਂ ਉਸਦੇ ਲਈ ਪਾਗਲ ਹੋ ਗਈ ਸੀ।
ਮੈਨੂੰ ਪਤਾ ਲੱਗ ਗਿਆ ਸੀ ਕਿ ਇਹੀ ਉਹੀ ਇਨਸਾਨ ਹੈ ਜੋ ਮੇਰੇ ਲਈ ਸਭ ਤੋਂ ਚੰਗਾ ਜੀਵਨ ਸਾਥੀ ਹੈ। ਹੁਣ ਅਸੀਂ ਇੱਕ ਦੂਜੇ ਨਾਲ ਮਿਲਦੇ ਸੀ, ਇਕੱਠੇ ਬੈਠਦੇ, ਗੱਲਾਂ ਕਰਦੇ, ਇੱਕ ਦੂਜੇ ਦੀ ਮਦਦ ਕਰਦੇ ਅਤੇ ਕੰਟੀਨ ਦੇ ਵਿੱਚ ਖਾਣਾ ਵੀ ਇਕੱਠੇ ਖਾਂਦੇ ਸੀ। ਕਾਲਜ ਦੇ ਵਿੱਚ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਕਿ ਸਾਡੀ ਦੋਸਤੀ ਹੋ ਗਈ ਹੈ। ਵੈਸੇ ਵੀ ਕਾਲਜ ਦਾ ਆਖਰੀ ਸਾਲ ਸੀ। ਮੇਰੇ ਮਾਂ-ਬਾਪ ਨੇ ਮੈਨੂੰ ਅੱਗੇ ਨਹੀਂ ਪੜ੍ਹਾਉਣਾ ਸੀ ਅਤੇ ਹੁਣ ਮੇਰਾ ਵੀ ਅੱਗੇ ਪੜ੍ਹਨ ਦਾ ਇਰਾਦਾ ਨਹੀਂ ਸੀ। ਮੈਂ ਵਿਆਹ ਕਰਨਾ ਚਾਹੁੰਦੀ ਸੀ। ਮੈਂ ਤਾਂ ਨਿਤਿਨ ਦੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਸੀ ਅਤੇ ਉਸ ਦਾ ਵੀ ਇਹੀ ਖਿਆਲ ਸੀ, ਪਰ ਮਾਮਲਾ ਇੰਨਾ ਸਿੱਧਾ ਨਹੀਂ ਸੀ। ਸਾਡਾ ਵਿਆਹ ਇੰਨੀ ਆਸਾਨੀ ਦੇ ਨਾਲ ਨਹੀਂ ਹੋਣ ਵਾਲਾ ਸੀ। ਕਹਿੰਦੇ ਹਨ ਕਿ ਡੱਬੇ ਦੇ ਵਿੱਚੋਂ ਘਿਓ ਕੱਢਣ ਦੇ ਲਈ ਉਂਗਲੀ ਟੇਢੀ ਕਰਨੀ ਪੈਂਦੀ ਹੈ। ਇੱਥੇ ਵੀ ਸਿੱਧੀ ਉਂਗਲੀ ਦੇ ਨਾਲ ਮਾਮਲਾ ਸੈੱਟ ਹੋਣ ਵਾਲਾ ਨਹੀਂ ਸੀ। ਮੇਰੇ ਮਾਂ-ਬਾਪ ਨੂੰ ਜੇਕਰ ਪਤਾ ਲੱਗ ਜਾਂਦਾ ਕਿ ਉਸੇ ਕਾਲਜ ਦਾ ਹੀ ਲੜਕਾ ਹੈ ਜਿੱਥੇ ਮੈਂ ਪੜ੍ਹਦੀ ਹਾਂ, ਤਾਂ ਉਹਨਾਂ ਨੂੰ ਸਮਝ ਆ ਜਾਂਦਾ ਕਿ ਇਹ ਲਵ ਮੈਰਿਜ ਹੈ ਅਤੇ ਮੇਰੇ ਮਾਂ-ਬਾਪ ਲਵ ਮੈਰਿਜ ਦੇ ਸਖਤ ਖਿਲਾਫ ਸਨ। ਇਸੇ ਤਰ੍ਹਾਂ ਹੀ ਨਿਤਿਨ ਦੇ ਘਰ ਵਾਲੇ ਵੀ ਘੱਟ ਨਹੀਂ ਸਨ। ਉਹ ਤਾਂ ਸਾਡੀ ਜਾਤ ਦੇ ਵਿੱਚ ਵੀ ਵਿਆਹ ਨਹੀਂ ਕਰਨਾ ਚਾਹੁੰਦੇ ਸਨ। ਉਹ ਮੇਰੇ ਅਤੇ ਮੇਰੇ ਘਰ ਵਾਲਿਆਂ ਨੂੰ ਅਛੂਤ ਸਮਝਦੇ ਸਨ ਅਤੇ ਫਿਰ ਇਹ ਸਭ ਕੁਝ ਕਿਵੇਂ ਹੁੰਦਾ? ਉਸ ਨੇ ਕਿਹਾ, ਦੇਖੋ, ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਜਿੰਨੀ ਵੀ ਜ਼ਿੰਦਗੀ ਗੁਜ਼ਾਰਨੀ ਸੀ ਉਹ ਗੁਜ਼ਾਰ ਲਈ। ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਤੁਹਾਡੇ ਜੀਵਨ ਸਾਥੀ ਦੀ ਹੀ ਹੋਣ ਵਾਲੀ ਹੈ ਅਤੇ ਉਹ ਮੈਂ ਹਾਂ। ਇਸ ਕਰਕੇ ਤੁਹਾਨੂੰ ਹੁਣ ਉਹਨਾਂ ਦੇ ਵਿੱਚੋਂ ਜਾਂ ਮੇਰੇ ਵਿੱਚੋਂ ਇੱਕ ਨੂੰ ਚੁਣਨਾ ਪਵੇਗਾ। ਮੈਂ ਕਿਹਾ, ਨਿਤਿਨ, ਇਹ ਬਹੁਤ ਮੁਸ਼ਕਲ ਹੈ। ਮੈਂ ਆਪਣੇ ਮਾਂ-ਬਾਪ ਨਾਲ ਬਹੁਤ ਪਿਆਰ ਕਰਦੀ ਹਾਂ। ਉਸ ਨੇ ਕਿਹਾ, ਹਾਂ ਤਾਂ ਮੈਂ ਵੀ ਪਿਆਰ ਕਰਦਾ ਹਾਂ। ਦੇਖੋ, ਜੋ ਵੱਡੇ ਹੁੰਦੇ ਹਨ ਉਹ ਛੋਟੇ ਦੀਆਂ ਗੱਲਾਂ ਮਾਫ਼ ਕਰ ਦਿੰਦੇ ਹਨ। ਜਦੋਂ ਸਾਡਾ ਵਿਆਹ ਹੋ ਜਾਵੇਗਾ ਤਾਂ ਪਹਿਲਾਂ ਸਾਨੂੰ ਉਹ ਗੱਲਾਂ ਸੁਣਾਉਣਗੇ, ਸ਼ਾਇਦ ਸਾਨੂੰ ਘਰ ਦੇ ਵਿੱਚ ਜਗ੍ਹਾ ਵੀ ਨਾ ਦੇਣ। ਸਾਡੀ ਜ਼ਿੰਦਗੀ ਥੋੜ੍ਹੀ ਮੁਸ਼ਕਲ ਹੋਵੇਗੀ, ਪਰ ਜਦੋਂ ਤੱਕ ਮੈਂ ਤੁਹਾਡੇ ਨਾਲ ਹਾਂ, ਤੁਹਾਡੇ ਤੇ ਆਂਚ ਵੀ ਨਹੀਂ ਆਉਣ ਦਿਆਂਗਾ। ਖੁਦ ਚਾਹੇ ਜਿੰਨਾ ਵੀ ਹਾਲਾਤਾਂ ਦੀ ਅੱਗ ਦੇ ਵਿੱਚ ਮੱਚਦਾ ਰਵਾਂ, ਪਰ ਤੁਹਾਡੇ ਤੇ ਦੁੱਖ ਨਹੀਂ ਆਉਣ ਦਿਆਂਗਾ। ਉਸ ਤੋਂ ਬਾਅਦ ਇਹ ਲੋਕ ਸਾਨੂੰ ਇੱਕ ਨਾ ਇੱਕ ਦਿਨ ਮਾਫ਼ ਕਰ ਹੀ ਦੇਣਗੇ, ਕਿਉਂਕਿ ਉਹਨਾਂ ਦੇ ਦਿਲ ਬਹੁਤ ਨਰਮ ਹੁੰਦੇ ਹਨ। ਪਰਮਾਤਮਾ ਮਾਂ-ਬਾਪ ਦੇ ਦਿਲ ਇਸ ਤਰ੍ਹਾਂ ਹੀ ਬਣਾਉਂਦਾ ਹੈ ਕਿ ਉਹ ਆਪਣੀ ਸੰਤਾਨ ਨੂੰ ਮਾਫ਼ ਕੀਤੇ ਬਿਨਾਂ ਨਹੀਂ ਰਹਿ ਸਕਦੇ। ਮੈਂ ਕਿਹਾ, ਗੱਲ ਤਾਂ ਤੁਹਾਡੀ ਠੀਕ ਹੈ। ਬਸ ਅਸੀਂ ਫਿਰ ਦੋਹਾਂ ਨੇ ਇਰਾਦਾ ਕਰ ਲਿਆ ਕਿ ਪੇਪਰ ਖਤਮ ਹੋਣ ਤੋਂ ਬਾਅਦ ਅਸੀਂ ਆਪਣੇ ਮਾਂ-ਬਾਪ ਦੇ ਨਾਲ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਗੱਲਾਂ ਕਰਾਂਗੇ। ਹੋ ਸਕਦਾ ਹੈ ਕਿ ਉਹ ਇਸ ਵਿਆਹ ਦੇ ਲਈ ਤਿਆਰ ਹੋ ਜਾਣ। ਨਿਤਿਨ ਨੇ ਆਪਣੇ ਘਰ ਦੇ ਵਿੱਚ ਇੱਕ ਕਹਾਣੀ ਸੁਣਾਈ ਕਿ ਇਹ ਮੇਰੇ ਦੋਸਤ ਦੀ ਕਹਾਣੀ ਹੈ ਅਤੇ ਮੈਨੂੰ ਤੁਹਾਡੀ ਸਲਾਹ ਚਾਹੀਦੀ ਹੈ। ਉਸ ਦੇ ਘਰ ਵਾਲਿਆਂ ਨੇ ਕਹਿ ਦਿੱਤਾ ਕਿ ਇਸ ਤਰ੍ਹਾਂ ਦੇ ਲੜਕੇ ਦੀ ਤਾਂ ਚੰਗੀ ਤਰ੍ਹਾਂ ਕੁੱਟਮਾਰ ਕਰਨੀ ਚਾਹੀਦੀ ਹੈ ਤਾਂ ਕਿ ਉਸ ਦੀ ਅਕਲ ਟਿਕਾਣੇ ਆ ਜਾਵੇ। ਮਤਲਬ ਕਿ ਉਹ ਲੋਕ ਇਸ ਦੇ ਹੱਕ ਦੇ ਵਿੱਚ ਨਹੀਂ ਸਨ। ਇਸੇ ਤਰ੍ਹਾਂ ਹੀ ਮੈਂ ਵੀ ਆਪਣੇ ਘਰ ਦੇ ਵਿੱਚ ਕਿਹਾ ਕਿ ਮੇਰੀ ਇੱਕ ਦੋਸਤ ਹੈ ਤੇ ਉਹ ਲਵ ਮੈਰਿਜ ਕਰਨਾ ਚਾਹੁੰਦੀ ਹੈ ਅਤੇ ਉਸਦੇ ਪਰਿਵਾਰ ਵਿੱਚ ਅੱਜ ਤੱਕ ਕਿਸੇ ਨੇ ਲਵ ਮੈਰਿਜ ਨਹੀਂ ਕੀਤੀ ਹੈ। ਤਾਂ ਮੇਰੀ ਮਾਂ ਵੀ ਕਹਿਣ ਲੱਗੀ ਕਿ ਇਸ ਤਰ੍ਹਾਂ ਦੀਆਂ ਲੜਕੀਆਂ ਤਾਂ ਮਾਂ-ਬਾਪ ਦੀ ਬੇਇੱਜ਼ਤੀ ਕਰਾਉਣ ਦੇ ਲਈ ਹੀ ਪੈਦਾ ਹੁੰਦੀਆਂ ਹਨ। ਉਹਨਾਂ ਨੂੰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਆਪਣੀ ਦੋਸਤ ਨੂੰ ਕਹੋ ਕਿ ਉਹ ਆਪਣੇ ਮਾਂ-ਬਾਪ ਦਾ ਨਾਮ ਬਦਨਾਮ ਨਾ ਕਰੇ।
ਮੈਂ ਕਿਹਾ, ਮਾਂ, ਜੇਕਰ ਤੁਸੀਂ ਉਸ ਦੀ ਮਾਂ ਦੀ ਜਗ੍ਹਾ ਤੇ ਹੁੰਦੇ ਤਾਂ। ਮੇਰੀ ਮਾਂ ਨੇ ਕਿਹਾ ਕਿ ਮੈਂ ਉਸ ਦੀ ਗੱਲ ਕਦੇ ਵੀ ਨਾ ਮੰਨਦੀ। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਲਵ ਮੈਰਿਜ ਕਦੇ ਵੀ ਸਫਲ ਨਹੀਂ ਹੁੰਦੀ। 2-3 ਮਹੀਨਿਆਂ ਬਾਅਦ ਲੜਕੀ ਘਰ ਵਾਪਸ ਆ ਜਾਂਦੀ ਹੈ ਅਤੇ ਜੇਕਰ ਘਰ ਦੇ ਵਿੱਚ ਰਹਿ ਵੀ ਜਾਵੇ ਤਾਂ ਜ਼ਿੰਦਗੀ ਬਹੁਤ ਖਰਾਬ ਲੰਘਦੀ ਹੈ। ਇਸ ਦਾ ਮਤਲਬ ਇਹ ਸੀ ਕਿ ਸਾਡੇ ਘਰ ਵਾਲੇ ਵੀ ਇਸ ਗੱਲ ਨੂੰ ਮੰਨਣ ਲਈ ਬਿਲਕੁਲ ਵੀ ਤਿਆਰ ਨਹੀਂ ਸਨ। ਅਸੀਂ ਦੋਹਾਂ ਨੇ ਪੇਪਰ ਹੁੰਦੇ ਹੀ ਕੁਝ ਮਾਮਲਿਆਂ ਨੂੰ ਸਿੱਧਾ ਕਰਨਾ ਸੀ ਅਤੇ ਉਸ ਤੋਂ ਬਾਅਦ ਅਸੀਂ ਘਰ ਤੋਂ ਭੱਜ ਜਾਣ ਦਾ ਪਲਾਨ ਬਣਾ ਲਿਆ। ਪਲਾਨ ਸਾਡਾ ਸਿੱਧਾ ਸੀ ਕਿ ਮੈਂ ਆਪਣੇ ਘਰ ਤੋਂ ਕਾਲਜ ਆਵਾਂਗੀ ਅਤੇ ਉਹ ਆਪਣੇ ਘਰ ਤੋਂ ਕਾਲਜ ਆਵੇਗਾ ਅਤੇ ਕਾਲਜ ਤੋਂ ਬਾਅਦ ਆਪਣੇ ਆਪਣੇ ਘਰ ਜਾਣ ਦੀ ਥਾਂ ਅਸੀਂ ਦੋਵੇਂ ਇੱਕ ਦੂਜੇ ਦਾ ਹੱਥ ਫੜ ਕੇ ਇਕੱਠੇ ਕਿਤੇ ਬਾਹਰ ਚਲੇ ਜਾਵਾਂਗੇ ਅਤੇ ਜਾ ਕੇ ਕਿਸੇ ਮੰਦਰ ਦੇ ਵਿੱਚ ਵਿਆਹ ਕਰ ਲਵਾਂਗੇ। ਮੈਂ ਤਾਂ ਹੁਣ ਆਪਣੇ ਵਿਆਹ ਦੇ ਦਿਨ ਗਿਣ ਰਹੀ ਸੀ। ਮੇਰੇ ਲਈ ਇਸ ਤਰ੍ਹਾਂ ਸੀ ਜਿਵੇਂ ਮੇਰੇ ਵਿਆਹ ਦੀ ਤਰੀਕ ਪੱਕੀ ਹੋ ਗਈ ਹੋਵੇ, ਕਿਉਂਕਿ ਪੇਪਰਾਂ ਦੇ ਲਗਭਗ 7 ਦਿਨ ਬਾਅਦ ਸਾਡਾ ਵਿਆਹ ਸੀ। ਮੈਂ ਬਹੁਤ ਖੁਸ਼ ਸੀ। ਮੈਂ ਉਸ ਦਿਨ ਆਪਣੇ ਬੈਗ ਦੇ ਵਿੱਚ ਕਿਤਾਬਾਂ ਨਹੀਂ ਬਲਕਿ ਕੁਝ ਸਮਾਨ ਪਾਇਆ ਸੀ। ਮੇਰੇ ਕੁਝ ਕੱਪੜੇ ਸਨ ਅਤੇ ਇੱਕ ਉਹ ਸੂਟ ਸੀ ਜੋ ਮੈਂ ਵਿਆਹ ਵਾਲੇ ਦਿਨ ਪਾਉਣਾ ਚਾਹੁੰਦੀ ਸੀ ਅਤੇ ਕੁਝ ਪੈਸੇ ਵੀ ਸਨ। ਮੇਰੀ ਮਾਂ ਨੇ ਮੇਰੇ ਲਈ ਸੋਨੇ ਦੀਆਂ 2 ਅੰਗੂਠੀਆਂ ਬਣਵਾਈਆਂ ਸਨ, ਮੈਂ ਉਹ ਵੀ ਚੱਕ ਲਈਆਂ ਸਨ। ਉਹਨਾਂ ਨੇ ਮੇਰੇ ਲਈ ਹੋਰ ਵੀ ਗਹਿਣੇ ਬਣਾਏ ਸਨ, ਪਰ ਮੈਂ ਉਹ ਨਹੀਂ ਚੱਕੇ। ਸਿਰਫ ਇਹ 2 ਅੰਗੂਠੀਆਂ ਹੀ ਚੱਕੀਆਂ ਸਨ ਕਿ ਚਲੋ ਇਹ ਮੇਰੇ ਕੰਮ ਆ ਜਾਣਗੀਆਂ। ਨਿਤਿਨ ਵੀ ਉਸ ਦਿਨ ਬਹੁਤ ਖੁਸ਼ ਸੀ। ਉਸ ਦਿਨ ਅਸੀਂ ਮੰਦਰ ਦੇ ਵਿੱਚ ਜਾ ਕੇ ਵਿਆਹ ਕਰ ਲਿਆ। ਜਦੋਂ ਉਸਨੇ ਮੇਰੇ ਸਿਰ ਤੇ ਸੰਧੂਰ ਭਰਿਆ ਤਾਂ ਪੰਡਤ ਜੀ ਨੇ ਉਸਨੂੰ ਸੰਧੂਰ ਦਾ ਅਰਥ ਸਮਝਾਇਆ ਅਤੇ ਦੱਸਿਆ ਕਿ ਹੁਣ ਤੁਸੀਂ ਇਸ ਦੇ ਸਭ ਕੁਝ ਹੋ ਅਤੇ ਤੁਸੀਂ ਇਸ ਦੀ ਸੁਰੱਖਿਆ ਕਰਨੀ ਹੈ। ਅਸੀਂ ਦੋਵੇਂ ਇੱਕ ਬੰਧਨ ਦੇ ਵਿੱਚ ਬੱਝ ਗਏ ਸੀ। ਮੇਰੇ ਅੱਖਾਂ ਦੇ ਵਿੱਚ ਹੰਝੂ ਸਨ ਕਿਉਂਕਿ ਮੇਰੇ ਮਾਂ-ਬਾਪ ਨੂੰ ਪਤਾ ਵੀ ਨਹੀਂ ਸੀ ਕਿ ਕੀ ਹੋ ਰਿਹਾ ਹੈ। ਅਸੀਂ ਉੱਥੋਂ ਦੂਜੇ ਸ਼ਹਿਰ ਦੇ ਵਿੱਚ ਚਲੇ ਗਏ। ਨਿਤਿਨ ਨੇ ਸਾਰੇ ਇੰਤਜ਼ਾਮ ਪਹਿਲਾਂ ਤੋਂ ਹੀ ਕਰ ਲਏ ਸਨ। ਉਹ ਮੈਨੂੰ ਇੱਕ ਬਹੁਤ ਹੀ ਚੰਗੇ ਹੋਟਲ ਦੇ ਵਿੱਚ ਲੈ ਕੇ ਆਏ ਸੀ। ਇਹ ਬਹੁਤ ਵੱਡਾ ਹੋਟਲ ਸੀ ਜਿੱਥੇ ਅਸੀਂ 3 ਦਿਨਾਂ ਦੇ ਲਈ ਆਪਣਾ ਹਨੀਮੂਨ ਬਣਾਉਣਾ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਤੁਸੀਂ ਮੈਨੂੰ ਇੰਨੇ ਚੰਗੇ ਹੋਟਲ ਦੇ ਵਿੱਚ ਲੈ ਕੇ ਆਉਂਗੇ। ਕਹਿਣ ਲੱਗਿਆ ਕਿ ਇਹਨਾਂ 3 ਦਿਨਾਂ ਦੇ ਟ੍ਰਿਪ ਦੇ ਲਈ ਮੈਂ ਪੈਸੇ ਅਲੱਗ ਤੋਂ ਜਮ੍ਹਾਂ ਕੀਤੇ ਸਨ। ਪਰ ਉਸ ਨੇ ਮੈਨੂੰ ਇੱਕ ਹੋਰ ਗੱਲ ਵੀ ਦੱਸੀ। ਉਸ ਨੇ ਮੈਨੂੰ ਦੱਸਿਆ ਕਿ ਮੈਂ ਕੋਈ ਵੱਡੇ ਪਰਿਵਾਰ ਦਾ ਬੇਟਾ ਨਹੀਂ ਹਾਂ। ਮੈਂ ਕਾਲਜ ਦੇ ਵਿੱਚ ਸਾਰਿਆਂ ਨੂੰ ਝੂਠ ਬੋਲਿਆ ਸੀ। ਮੈਂ ਫੈਮਿਲੀ ਨਾਲ ਸੰਬੰਧ ਰੱਖਦਾ ਹਾਂ। ਉਸ ਦੀ ਗੱਲ ਤੇ ਮੈਨੂੰ ਕੋਈ ਹੈਰਾਨੀ ਨਹੀਂ ਹੋਈ ਸੀ ਕਿਉਂਕਿ ਮੈਂ ਉਸਦੇ ਪਿਆਰ ਦੇ ਵਿੱਚ ਬਿਲਕੁਲ ਅੰਨ੍ਹੀ ਹੋ ਚੁੱਕੀ ਸੀ। ਮੈਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਮੈਂ ਕਹਿ ਦਿੱਤਾ, ਨਿਤਿਨ, ਮੈਨੂੰ ਇਸ ਗੱਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਬਸ ਤੁਸੀਂ ਮੇਰੇ ਨਾਲ ਹੋ, ਬਸ ਮੈਨੂੰ ਕੁਝ ਨਹੀਂ ਚਾਹੀਦਾ। ਫਿਰ ਉਸਨੇ ਦੱਸਿਆ ਕਿ ਕਿਵੇਂ ਉਸ ਨੇ 3 ਦਿਨਾਂ ਦੇ ਟ੍ਰਿਪ ਦੇ ਲਈ ਬਹੁਤ ਮੁਸ਼ਕਲ ਦੇ ਨਾਲ ਪੈਸੇ ਜਮ੍ਹਾਂ ਕੀਤੇ ਸਨ ਅਤੇ ਇਹ 3 ਦਿਨਾਂ ਦੀ ਬੁਕਿੰਗ ਕਰਵਾਈ ਸੀ। ਜਦੋਂ ਨਿਤਿਨ ਮੈਨੂੰ ਅੰਦਰ ਕਮਰੇ ਦੇ ਵਿੱਚ ਲੈ ਗਿਆ ਤਾਂ ਮੈਂ ਅੱਖਾਂ ਝਪਕਾਉਣੀਆਂ ਭੁੱਲ ਗਈ ਸੀ। ਪੂਰੇ ਕਮਰੇ ਨੂੰ ਗੁਲਾਬ ਦੇ ਫੁੱਲਾਂ ਦੇ ਨਾਲ ਸਜਾਇਆ ਗਿਆ ਸੀ। ਪਰ ਨਿਤਿਨ ਦੇ ਇਰਾਦੇ ਜਾਣ ਕੇ ਮੈਂ ਨਿਤਿਨ ਦੇ ਅੱਗੇ ਬੇਨਤੀ ਕੀਤੀ। ਮੈਂ ਕਿਹਾ, ਨਿਤਿਨ, ਮੈਂ ਚਾਹੁੰਦੀ ਹਾਂ ਕਿ ਸਾਡੀ ਸੁਹਾਗਰਾਤ ਉਸ ਸਮੇਂ ਹੋਵੇ ਜਦੋਂ ਸਾਡੇ ਮਾਂ-ਬਾਪ ਸਾਨੂੰ ਮਾਫ਼ ਕਰ ਦੇਣ। ਮੈਂ ਚਾਹੁੰਦੀ ਹਾਂ ਕਿ ਉਸੇ ਦਿਨ ਹੀ ਅਸੀਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਇਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਬਣਾਉਣਾ ਚਾਹੁੰਦੀ, ਕਿਉਂਕਿ ਮੇਰਾ ਦਿਲ ਨਹੀਂ ਮੰਨ ਰਿਹਾ। ਪਰ ਨਿਤਿਨ ਨੂੰ ਕਿੱਥੇ ਚੈਨ ਸੀ, ਉਹ ਮੇਰੇ ਨੇੜੇ ਆ ਗਿਆ। ਉਸਨੇ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਿਆ। ਕਹਿਣ ਲੱਗਿਆ, ਉਰਮੀ, ਤੁਹਾਨੂੰ ਕੀ ਪਤਾ ਮੈਂ ਕਦੋਂ ਤੋਂ ਇਸ ਰਾਤ ਦਾ ਇੰਤਜ਼ਾਰ ਕਰ ਰਿਹਾ ਸੀ ਅਤੇ ਜਦੋਂ ਹੁਣ ਇਹ ਰਾਤ ਸਾਡੇ ਨਸੀਬ ਦੇ ਵਿੱਚ ਆਈ ਹੈ ਤਾਂ ਤੁਸੀਂ ਮੇਰੇ ਤੋਂ ਦੂਰ ਭੱਜ ਰਹੇ ਹੋ। ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਕਹਿੰਦੇ ਕਹਿੰਦੇ ਨਿਤਿਨ ਦੀ ਅੱਖਾਂ ਦੇ ਵਿੱਚ ਨਸ਼ਾ ਉਤਰਨ ਲੱਗ ਗਿਆ ਸੀ। ਉਸਨੇ ਆਪਣੇ ਬੁੱਲ੍ਹ ਮੇਰੀ ਧੌਣ ਤੇ ਰੱਖ ਦਿੱਤੇ ਸਨ। ਉਸ ਦੇ ਗਰਮ-ਗਰਮ ਸਾਹਾਂ ਦੇ ਨਾਲ ਮੈਂ ਪਿਘਲਣ ਲੱਗੀ ਸੀ ਅਤੇ ਜੋ ਮੈਂ ਖੁਦ ਦੇ ਨਾਲ ਵਾਅਦਾ ਕਰ ਰਹੀ ਸੀ ਅਤੇ ਜੋ ਮੈਂ ਨਿਤਿਨ ਦੇ ਨਾਲ ਵੀ ਉਹੀ ਵਾਅਦਾ ਕਰਵਾਉਣਾ ਚਾਹੁੰਦੀ ਸੀ ਤੇ ਅਸੀਂ ਇਹ ਰਿਸ਼ਤਾ ਸਾਰਿਆਂ ਦੀ ਮਰਜ਼ੀ ਦੇ ਬਾਅਦ ਹੀ ਨਿਭਾਵਾਂਗੇ। ਪਰ ਨਿਤਿਨ ਦੀ ਸੰਗਤ ਦੇ ਵਿੱਚ ਮੈਂ ਸਭ ਕੁਝ ਭੁੱਲ ਗਈ ਸੀ ਅਤੇ ਮੈਂ ਆਪਣੇ ਆਪ ਨੂੰ ਨਿਤਿਨ ਦੇ ਹਵਾਲੇ ਕਰ ਦਿੱਤਾ। ਹੌਲੀ-ਹੌਲੀ ਨਿਤਿਨ ਮੇਰੇ ਉੱਤੇ ਪੂਰੀ ਤਰ੍ਹਾਂ ਹਾਵੀ ਹੋ ਚੁੱਕਿਆ ਸੀ। ਉਹ ਰਾਤ ਸਾਡੀ ਜ਼ਿੰਦਗੀ ਦੀ ਬਹੁਤ ਹੀ ਖੂਬਸੂਰਤ ਰਾਤ ਸੀ। ਉਹ 3 ਦਿਨ ਮੇਰੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਦਿਨ ਸਨ। ਉਹਨਾਂ ਦਿਨਾਂ ਦੇ ਵਿੱਚ ਮੈਂ ਇੰਨੀ ਖੁਸ਼ ਸੀ ਕਿ ਮੈਂ ਦੱਸ ਨਹੀਂ ਸਕਦੀ। ਮੇਰੇ ਦਿਨ ਅਤੇ ਮੇਰੀਆਂ ਰਾਤਾਂ ਸਭ ਇੰਨੀਆਂ ਪਿਆਰੀਆਂ ਲੰਘ ਰਹੀਆਂ ਸਨ ਕਿ ਮੈਂ ਹੈਰਾਨ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਮੈਂ ਕੋਈ ਸੁਪਨਾ ਦੇਖ ਰਹੀ ਹਾਂ, ਕੋਈ ਅਜਿਹਾ ਸੁਪਨਾ ਜੋ ਕਦੇ ਟੁੱਟਣਾ ਨਹੀਂ ਚਾਹੀਦਾ। ਨਿਤਿਨ ਵੀ ਮੇਰਾ ਬਹੁਤ ਖਿਆਲ ਰੱਖਦਾ ਸੀ, ਜਿਵੇਂ ਮੈਂ ਕੋਈ ਕੱਚ ਦੀ ਗੁੜੀਆ ਹਾਂ। ਉਹ ਮੇਰਾ ਹੱਥ ਨਹੀਂ ਛੱਡਦਾ ਸੀ, ਮੇਰੇ ਨਾਲ ਨਾਲ ਰਹਿੰਦਾ ਸੀ, ਮੈਨੂੰ ਆਪਣੇ ਹੱਥਾਂ ਦੇ ਨਾਲ ਖਾਣਾ ਖਵਾਉਂਦਾ, ਮੇਰੇ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰਦਾ, ਕਹਿੰਦਾ ਸੀ ਕਿ ਮੈਂ ਸਾਰਾ ਜੀਵਨ ਤੁਹਾਡੇ ਨਾਲ ਹੀ ਬਿਤਾਉਣਾ ਹੈ। ਇਸ ਤਰ੍ਹਾਂ ਲੱਗਦਾ ਸੀ ਕਿ ਇਹ ਪਿਆਰ ਕਦੇ ਖਤਮ ਨਹੀਂ ਹੋਵੇਗਾ। ਪਰ ਜਿਵੇਂ ਹੀ ਤੀਜੇ ਦਿਨ ਦੀ ਰਾਤ ਹੋਈ, ਉਸ ਨੇ ਕਿਹਾ ਕਿ ਉਹ ਕਿਤੇ ਬਾਹਰ ਜਾ ਰਿਹਾ ਹੈ। ਵੈਸੇ ਤਾਂ ਅਸੀਂ ਹੋਟਲ ਤੋਂ ਹੀ ਖਾਣਾ ਖਾ ਰਹੇ ਸੀ, ਪਰ ਜਦੋਂ ਮੈਂ ਉਸ ਨੂੰ ਪੁੱਛਿਆ ਕਿ ਕਿੱਥੇ ਜਾ ਰਹੇ ਹੋ ਤਾਂ ਉਹ ਕਹਿਣ ਲੱਗਿਆ ਕਿ ਤੁਹਾਡੇ ਲਈ ਕੁਝ ਖਾਣ ਦੇ ਲਈ ਲੈਣ ਜਾ ਰਿਹਾ ਹਾਂ। ਪਰ ਵਾਪਸ ਆਉਣ ਦੇ ਵਿੱਚ ਉਸਨੇ ਬਹੁਤ ਸਮਾਂ ਲਗਾ ਦਿੱਤਾ। ਉਸ ਦਾ ਫੋਨ ਵੀ ਨਹੀਂ ਲੱਗ ਰਿਹਾ ਸੀ। ਜਦੋਂ ਉਸ ਨੂੰ ਗਏ ਹੋਏ 4 ਘੰਟੇ ਹੋ ਗਏ ਤਾਂ ਮੈਂ ਪਰੇਸ਼ਾਨ ਹੋ ਗਈ। ਮੈਂ ਇਸ ਤਰ੍ਹਾਂ ਦੀਆਂ ਕਹਾਣੀਆਂ ਪਹਿਲਾਂ ਵੀ ਸੁਣ ਰੱਖੀਆਂ ਸਨ, ਜਿਸ ਦੇ ਵਿੱਚ ਲੜਕਾ ਲੜਕੀ ਦੇ ਨਾਲ ਵਿਆਹ ਕਰਦਾ ਹੈ ਅਤੇ ਫਿਰ ਇੱਕ ਦਿਨ ਉਸ ਨੂੰ ਇਸ ਤਰ੍ਹਾਂ ਹੀ ਕਿਸੇ ਹੋਟਲ ਦੇ ਵਿੱਚ ਛੱਡ ਕੇ ਭੱਜ ਜਾਂਦਾ ਹੈ। ਮੈਨੂੰ ਲੱਗਿਆ ਕਿ ਮੇਰੇ ਨਾਲ ਵੀ ਅਜਿਹਾ ਹੀ ਹੋ ਗਿਆ ਹੈ। ਚੌਥਾ ਘੰਟਾ ਤਾਂ ਮੈਂ ਰੋਂਦੇ ਰੋਂਦੇ ਗੁਜ਼ਾਰਿਆ ਸੀ, ਪਰ ਥੋੜ੍ਹੇ ਸਮੇਂ ਬਾਅਦ ਉਹ ਹੋਟਲ ਦੇ ਵਿੱਚ ਆ ਗਿਆ ਸੀ। ਮੈਂ ਇੱਕ ਸਕੂਨ ਦਾ ਸਾਹ ਲਿਆ ਸੀ। ਕਹਿਣ ਲੱਗਿਆ ਕਿ ਮੈਂ ਟ੍ਰੈਫਿਕ ਦੇ ਵਿੱਚ ਫਸ ਗਿਆ ਸੀ, ਤੁਸੀਂ ਪਰੇਸ਼ਾਨ ਕਿਉਂ ਹੋ ਗਏ ਸੀ? ਮੈਂ ਕਿਹਾ, ਨਹੀਂ, ਅਜਿਹੀ ਕੋਈ ਗੱਲ ਨਹੀਂ ਹੈ। ਉਸਨੇ ਕਿਹਾ, ਚਲੋ ਚੰਗੀ ਤਰ੍ਹਾਂ ਤਿਆਰ ਹੋ ਜਾਓ, ਅੱਜ ਸਾਡਾ ਇਸ ਹੋਟਲ ਦੇ ਵਿੱਚ ਆਖਰੀ ਰਾਤ ਹੈ ਨਾ, ਬਹੁਤ ਚੰਗਾ ਸਮਾਂ ਗੁਜ਼ਾਰਾਂਗੇ ਇੱਕ ਦੂਜੇ ਦੇ ਨਾਲ ਅਤੇ ਫਿਰ ਸਵੇਰੇ ਮੇਰੇ ਪਿੰਡ ਚੱਲਾਂਗੇ। ਉੱਥੇ ਮੇਰੇ ਚਾਚਾ ਜੀ ਦਾ ਘਰ ਹੈ, ਪਤਾ ਨਹੀਂ ਪਿੰਡ ਦੇ ਮਾਹੌਲ ਦੇ ਵਿੱਚ ਤੁਸੀਂ ਕਿਵੇਂ ਰਹੋਗੇ। ਮੈਂ ਕਿਹਾ ਕਿ ਮੈਨੂੰ ਜਗ੍ਹਾ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਜਿੱਥੇ ਤੁਸੀਂ ਖੜ੍ਹੇ ਹੋ ਜਾਓਗੇ ਉਹੀ ਮੇਰੇ ਲਈ ਘਰ ਹੋਵੇਗਾ। ਉਸਨੇ ਮੈਨੂੰ ਗਲ ਦੇ ਨਾਲ ਲਗਾ ਕੇ ਕਿਹਾ ਕਿ ਤੁਹਾਡੇ ਵਰਗੀ ਚੰਗੀ ਪਤਨੀ ਮੈਨੂੰ ਮਿਲ ਗਈ ਹੈ ਤਾਂ ਮੈਂ ਬਹੁਤ ਹੀ ਖੁਸ਼ਕਿਸਮਤ ਹਾਂ। ਮੈਂ ਕਿਹਾ, ਖੁਸ਼ਕਿਸਮਤ ਤੁਸੀਂ ਹੀ ਨਹੀਂ, ਮੈਂ ਵੀ ਹਾਂ, ਜੋ ਮੈਨੂੰ ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਹੈ। ਉਸ ਦਿਨ ਮੈਂ ਬਹੁਤ ਚੰਗੀ ਤਰ੍ਹਾਂ ਤਿਆਰ ਹੋਈ ਸੀ। ਅੱਜ ਸਾਡਾ ਇਸ ਹੋਟਲ ਦੇ ਵਿੱਚ ਆਖਰੀ ਦਿਨ ਸੀ ਅਤੇ ਸਾਨੂੰ ਇਹ ਮੌਕਾ ਦੁਬਾਰਾ ਮਿਲਣ ਵਾਲਾ ਨਹੀਂ ਸੀ। ਪਹਿਲਾਂ ਹੀ ਅਸੀਂ ਜੋ ਕੁਝ ਕੀਤਾ ਸੀ, ਪਤਾ ਨਹੀਂ ਸਾਡੇ ਘਰ ਵਾਲੇ ਕਿਸ ਹਾਲ ਦੇ ਵਿੱਚ ਸਨ। ਜ਼ਾਹਿਰ ਹੈ ਕਿ ਪਹਿਲਾਂ ਉਹਨਾਂ ਨੇ ਸਾਨੂੰ ਭਾਲਿਆ ਹੋਵੇਗਾ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਦੋਸਤਾਂ ਨੂੰ ਵੀ ਪੁੱਛਿਆ ਹੋਵੇਗਾ ਅਤੇ ਮੇਰੇ ਦੋਸਤਾਂ ਨੇ ਸਭ ਕੁਝ ਦੱਸ ਦਿੱਤਾ ਹੋਵੇਗਾ ਅਤੇ ਫਿਰ ਮੇਰੇ ਘਰ ਵਾਲਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਮੈਂ ਘਰ ਤੋਂ ਨਿਤਿਨ ਦੇ ਨਾਲ ਭੱਜ ਗਈ ਹਾਂ ਅਤੇ ਅਸੀਂ ਵਿਆਹ ਵੀ ਕਰ ਲਿਆ ਹੈ। ਨਿਤਿਨ ਨੇ ਕਿਹਾ ਸੀ ਕਿ ਉਹਨਾਂ ਦਾ ਗੁੱਸਾ ਠੰਡਾ ਹੋ ਜਾਵੇਗਾ ਤਾਂ ਅਸੀਂ ਉਹਨਾਂ ਨੂੰ ਮਨਾ ਲਵਾਂਗੇ ਅਤੇ ਤੁਸੀਂ ਦੇਖਿਓ, ਉਹ ਲੋਕ ਸਾਨੂੰ ਜ਼ਰੂਰ ਮਾਫ਼ ਕਰ ਦੇਣਗੇ। ਇਸ ਕਰਕੇ ਉਹਨਾਂ ਬਾਰੇ ਸੋਚ-ਸੋਚ ਕੇ ਸਾਨੂੰ ਇੰਨਾ ਖੂਬਸੂਰਤ ਪਲਾਂ ਨੂੰ ਬਰਬਾਦ ਨਹੀਂ ਕਰਨਾ ਚਾਹੀਦਾ ਜੋ ਦੁਬਾਰਾ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਆਉਣਗੇ। ਖੈਰ, ਮੈਂ ਤਿਆਰ ਹੋ ਕੇ ਬੈੱਡ ਉੱਤੇ ਹੀ ਬੈਠ ਗਈ ਸੀ। ਉਸ ਨੇ ਕਿਹਾ, ਉਰਮੀ, ਅੱਜ ਅਸੀਂ ਸਭ ਕੁਝ ਉਵੇਂ ਹੀ ਕਰਾਂਗੇ ਜਿਵੇਂ ਅੱਜ ਸਾਡੀ ਸੁਹਾਗਰਾਤ ਹੈ। ਮੈਂ ਕਿਹਾ, ਨਿਤਿਨ, ਤੁਸੀਂ ਕਿੰਨੀ ਵਾਰ ਸੁਹਾਗਰਾਤ ਮਨਾਓਗੇ? ਕਹਿਣ ਲੱਗਿਆ ਕਿ ਜਿੰਨੀ ਵਾਰ ਮੇਰਾ ਦਿਲ ਕਰੇਗਾ ਓਨੀ ਵਾਰ ਮਨਾਵਾਂਗਾ। ਇਹ ਕਹਿ ਕੇ ਉਹ ਉੱਥੋਂ ਬਾਹਰ ਚਲਾ ਗਿਆ। ਮੈਂ ਵੀ ਘੁੰਡ ਕੀਤਾ ਅਤੇ ਬੈੱਡ ਤੇ ਬੈਠ ਗਈ। ਥੋੜ੍ਹੇ ਸਮੇਂ ਬਾਅਦ ਉਹ ਵੀ ਮੇਰੇ ਸਾਹਮਣੇ ਆ ਕੇ ਬੈਠ ਗਿਆ ਅਤੇ ਉਸਨੇ ਜਿਵੇਂ ਹੀ ਮੇਰਾ ਘੁੰਡ ਚੁੱਕਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ, ਕਿਉਂਕਿ ਉਹ ਨਿਤਿਨ ਨਹੀਂ ਬਲਕਿ ਕੋਈ ਹੋਰ ਹੀ ਆਦਮੀ ਸੀ। ਉਸ ਦੀ ਸ਼ਕਲ ਅਜਿਹੀ ਸੀ ਕਿ ਉਸ ਨੂੰ ਦੇਖ ਕੇ ਹੀ ਡਰ ਲੱਗ ਰਿਹਾ ਸੀ। ਜਦ ਉਹ ਮੈਨੂੰ ਦੇਖ ਕੇ ਵੱਡੇ ਵੱਡੇ ਦੰਦ ਕੱਢ ਕੇ ਹੱਸਿਆ ਸੀ ਤਾਂ ਮੈਨੂੰ ਲੱਗਿਆ ਕਿ ਮੇਰਾ ਦਮ ਘੁੱਟ ਜਾਵੇਗਾ। ਇਹ ਕੌਣ ਸੀ ਜੋ ਮੇਰੇ ਸਾਹਮਣੇ ਬੈਠਾ ਸੀ? ਮੈਂ ਜਲਦੀ ਨਾਲ ਅੱਖਾਂ ਬੰਦ ਕਰ ਲਈਆਂ ਕਿ ਸ਼ਾਇਦ ਇਹ ਕੋਈ ਸੁਪਨਾ ਹੈ ਅਤੇ ਮੈਂ ਅੱਖ ਖੋਲ੍ਹਾਂਗੀ ਤਾਂ ਸੁਪਨਾ ਟੁੱਟ ਜਾਵੇਗਾ ਅਤੇ ਜਦੋਂ ਮੈਂ ਫਿਰ ਦੁਬਾਰਾ ਅੱਖਾਂ ਖੋਲ੍ਹੀਆਂ ਤਾਂ ਮੇਰਾ ਸੁਪਨਾ ਟੁੱਟਿਆ ਨਹੀਂ ਸੀ, ਕਿਉਂਕਿ ਉਹ ਸੁਪਨਾ ਸੀ ਹੀ ਨਹੀਂ ਬਲਕਿ ਉਹ ਤਾਂ ਹਕੀਕਤ ਸੀ। ਉਹ ਗੰਦਾ, ਬਦਸੂਰਤ, ਮੋਟਾ ਭੱਦਾ ਆਦਮੀ ਅਜੇ ਵੀ ਮੇਰੇ ਸਾਹਮਣੇ ਬੈਠਾ ਹੋਇਆ ਸੀ ਕਿ ਉਸ ਸਮੇਂ ਹੀ ਮੈਨੂੰ ਕਮਰੇ ਦੇ ਵਿੱਚ ਕਿਸੇ ਹੋਰ ਦੇ ਆਉਣ ਦਾ ਅਹਿਸਾਸ ਹੋਇਆ ਸੀ। ਮੈਂ ਥੋੜ੍ਹੀ ਜਿਹੀ ਗਰਦਨ ਮੋੜ ਕੇ ਦੇਖਿਆ ਤਾਂ ਪਿੱਛੇ ਨਿਤਿਨ ਖੜ੍ਹਾ ਸੀ। ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਮੁਸਕਾਨ ਸੀ। ਅਚਾਨਕ ਤੋਂ ਅਚਾਨਕ ਹੀ ਉਸ ਦੇ ਚਿਹਰੇ ਦੇ ਹਾਵ-ਭਾਵ ਬਦਲੇ ਹੋਏ ਸਨ। ਉਸ ਆਦਮੀ ਨੇ ਨਿਤਿਨ ਦੇ ਵੱਲ ਦੇਖ ਕੇ ਕਿਹਾ ਕਿ ਯਾਰ, ਤੁਸੀਂ ਠੀਕ ਕਹਿ ਰਹੇ ਸੀ, ਲੜਕੀ ਤਾਂ ਬਹੁਤ ਘੈਂਟ ਹੈ, ਬੁਰੀ ਨਹੀਂ ਹੈ, ਚੱਲੇਗੀ। ਉਹ ਕਹਿਣ ਲੱਗਿਆ, ਬੁਰੀ ਨਹੀਂ, ਮੇਰੀ ਗਰੰਟੀ ਹੈ, ਬਿਲਕੁਲ ਵੀ ਬੁਰੀ ਨਹੀਂ ਹੈ। ਮੈਂ ਕਿਹਾ ਕਿ ਇਹ ਕੀ ਬਕਵਾਸ ਹੈ, ਇਹ ਕੀ ਤਮਾਸ਼ਾ ਹੋ ਰਿਹਾ ਹੈ, ਕੌਣ ਹੈ ਇਹ ਆਦਮੀ ਅਤੇ ਇਹ ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਉਹ ਦੋਵੇਂ ਇੱਕ ਦੂਜੇ ਦੇ ਵੱਲ ਦੇਖ-ਦੇਖ ਕੇ ਜ਼ੋਰ-ਜ਼ੋਰ ਦੀ ਹੱਸਣ ਲੱਗੇ। ਮੈਂ ਤਾਂ ਹੈਰਾਨ ਹੋ ਗਈ ਸੀ ਕਿ ਇਹ ਦੋਵੇਂ ਇੱਕ ਦੂਜੇ ਦੇ ਵੱਲ ਦੇਖ ਕੇ ਇਸ ਤਰ੍ਹਾਂ ਕਿਉਂ ਹੱਸ ਰਹੇ ਸਨ।
ਉਸ ਆਦਮੀ ਨੇ ਕਿਹਾ ਕਿ ਨਿਤਿਨ, ਇਹ ਲੜਕੀ ਤਾਂ ਬਹੁਤ ਹੀ ਭੋਲੀ ਭਾਲੀ ਲੱਗਦੀ ਹੈ, ਲੱਗਦਾ ਹੈ ਬਹੁਤ ਬੇਵਕੂਫ ਹੈ, ਲੱਗਦਾ ਹੈ ਕਿ ਇਸ ਨੂੰ ਅਜੇ ਪਤਾ ਨਹੀਂ ਲੱਗਿਆ ਕਿ ਤੁਸੀਂ ਇਸ ਨੂੰ ਮੇਰੇ ਹੱਥਾਂ ਦੇ ਵਿੱਚ ਵੇਚ ਚੁੱਕੇ ਹੋ। ਜਿਵੇਂ ਹੀ ਮੈਂ ਇਹ ਗੱਲ ਸੁਣੀ ਸੀ, ਮੈਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਮੈਂ ਮਰ ਗਈ ਹਾਂ। ਮੇਰੀ ਆਤਮਾ ਮੇਰੇ ਸਾਹਮਣੇ ਨਿਕਲ ਕੇ ਖੜ੍ਹੀ ਹੋ ਗਈ ਹੈ ਅਤੇ ਮੇਰੇ ਤੇ ਜ਼ੋਰ-ਜ਼ੋਰ ਦੀ ਹੱਸ ਰਹੀ ਹੈ। ਦੇਖ, ਇਹ ਹੈ ਉਹ ਆਦਮੀ ਜਿਸ ਨੂੰ ਤੂੰ ਪਿਆਰ ਕੀਤਾ ਸੀ। ਮੈਂ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣੀਆਂ ਸਨ ਕਿ ਲੜਕੇ ਲੜਕੀਆਂ ਦੇ ਨਾਲ ਇਸ ਤਰ੍ਹਾਂ ਭਜਾ ਕੇ ਵਿਆਹ ਕਰਦੇ ਹਨ ਅਤੇ ਫਿਰ ਉਹਨਾਂ ਨੂੰ ਕਿਸੇ ਅਣਜਾਣ ਹੋਟਲ ਦੇ ਵਿੱਚ ਛੱਡ ਕੇ ਭੱਜ ਜਾਂਦੇ ਹਨ। ਕਾਸ਼ ਅੱਜ ਨਿਤਿਨ ਵੀ ਮੈਨੂੰ ਇਸ ਅਣਜਾਣ ਹੋਟਲ ਦੇ ਵਿੱਚ ਛੱਡ ਕੇ ਭੱਜ ਗਿਆ ਹੁੰਦਾ। ਬਸ ਇੰਨੀ ਹੀ ਹੁੰਦੀ ਮੇਰੀ ਦਰਦ ਭਰੀ ਕਹਾਣੀ ਕਿ ਉਸਨੇ ਮੈਨੂੰ ਵਰਤਿਆ ਅਤੇ ਮੈਨੂੰ ਉਸ ਹੋਟਲ ਦੇ ਵਿੱਚ ਛੱਡ ਕੇ ਭੱਜ ਗਿਆ। ਪਰ ਨਹੀਂ, ਉਹ ਤਾਂ ਮੇਰਾ ਖਰੀਦਦਾਰ ਭਾਲਣ ਗਿਆ ਸੀ ਅਤੇ ਉਸ ਦੇ ਨਾਲ ਹੀ ਵਾਪਸ ਆਇਆ ਸੀ। ਉਸ ਦੀ ਜੇਬ ਨੋਟਾਂ ਦੇ ਨਾਲ ਭਰੀ ਹੋਈ ਸੀ। ਸ਼ਾਇਦ ਉਸ ਨੂੰ ਮੂੰਹ ਮੰਗੇ ਪੈਸੇ ਮਿਲੇ ਸਨ। ਮੇਰੀ ਕੀਮਤ ਉਸਨੇ ਵਧਾ ਚੜ੍ਹਾ ਕੇ ਲਗਾਈ ਹੋਵੇਗੀ। ਉਸ ਦੀਆਂ ਅੱਖਾਂ ਦੇ ਵਿੱਚ ਕੋਈ ਸ਼ਰਮ, ਕੋਈ ਹਯਾ ਨਹੀਂ ਸੀ। ਮੈਂ ਕਿਹਾ, ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਤੁਸੀਂ ਮੈਨੂੰ ਇੱਥੇ ਛੱਡ ਕੇ ਨਹੀਂ ਜਾ ਸਕਦੇ, ਕਿਉਂਕਿ ਉਹ ਉੱਥੋਂ ਜਾਣ ਦੀ ਗੱਲ ਕਰਨ ਲੱਗਿਆ ਸੀ। ਉਸਨੇ ਕਿਹਾ, ਸੇਠ ਸਾਹਿਬ, ਹੁਣ ਇਹ ਤੁਹਾਡੇ ਹਵਾਲੇ ਹੈ ਅਤੇ ਮੈਂ ਚੱਲਦਾ ਹਾਂ, ਮੈਨੂੰ ਹੋਰ ਵੀ ਕੰਮ ਹਨ। ਮੈਂ ਕਿਹਾ ਕਿ ਉਹ ਸਭ ਕੁਝ ਝੂਠ ਸੀ, ਸਾਡਾ ਵਿਆਹ। ਉਸਨੇ ਕਿਹਾ ਕਿ ਹਾਂ, ਸਾਡਾ ਵਿਆਹ ਹੋਇਆ ਸੀ, ਪਰ ਇਸ ਤੋਂ ਬਾਅਦ ਹੁਣ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣ ਵਾਲਾ ਹੈ, ਉਸ ਦੇ ਨਾਲ ਇਸ ਗੱਲ ਤੋਂ ਕੀ ਫਰਕ ਪੈਂਦਾ ਹੈ ਕਿ ਤੁਹਾਡਾ ਵਿਆਹ ਹੋਇਆ ਸੀ ਜਾਂ ਨਹੀਂ, ਅਤੇ ਵੈਸੇ ਵੀ ਸਾਡਾ ਵਿਆਹ ਰਜਿਸਟਰ ਨਹੀਂ ਹੋਇਆ ਸੀ। ਹੁਣ ਮੈਂ ਚੱਲਦਾ ਹਾਂ, ਮੈਨੂੰ ਹੋਰ ਵੀ ਬਹੁਤ ਸਾਰੇ ਕੰਮ ਹਨ। ਮੈਂ ਕਿਹਾ ਕਿ ਤੁਸੀਂ ਕਿਹਾ ਸੀ ਕਿ ਮੈਂ ਤੁਹਾਡੀ ਇੱਜ਼ਤ ਹਾਂ। ਉਸ ਆਦਮੀ ਨੇ ਮੇਰਾ ਹੱਥ ਫੜਿਆ ਹੋਇਆ ਸੀ। ਮੈਂ ਉਸ ਦੇ ਵੱਲ ਭੱਜਣਾ ਚਾਹੁੰਦੀ ਸੀ, ਪਰ ਉਹ ਆਦਮੀ ਮੇਰਾ ਹੱਥ ਨਹੀਂ ਛੱਡ ਰਿਹਾ ਸੀ। ਨਿਤਿਨ ਗੇਟ ਦੇ ਵੱਲ ਜਾ ਚੁੱਕਿਆ ਸੀ। ਕਹਿਣ ਲੱਗਿਆ ਕਿ ਤੁਸੀਂ ਇਕੱਲੇ ਨਹੀਂ ਹੋ ਜਿਸ ਦੇ ਨਾਲ ਮੈਂ ਇਹ ਸਭ ਕੁਝ ਕੀਤਾ ਹੈ, ਬਲਕਿ ਤੁਹਾਡੇ ਤੋਂ ਪਹਿਲਾਂ ਵੀ ਪਤਾ ਨਹੀਂ ਕਿੰਨੀਆਂ ਲੜਕੀਆਂ ਸਨ ਜੋ ਮੇਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਹੀ ਆਈਆਂ ਸਨ। ਮੈਂ ਉਸ ਕਾਲਜ ਦੇ ਵਿੱਚ ਪੜ੍ਹਨ ਦੇ ਲਈ ਨਹੀਂ ਜਾਂਦਾ ਸੀ, ਬਲਕਿ ਮੈਂ ਇਹੀ ਕੰਮ ਕਰਨ ਦੇ ਲਈ ਜਾਂਦਾ ਸੀ। ਹੁਣ ਮੈਂ ਬਿਲਕੁਲ ਚੁੱਪ ਹੋ ਗਈ ਸੀ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ ਸਨ। ਮੈਂ ਉਸ ਨੂੰ ਦੇਖ ਰਹੀ ਸੀ ਅਤੇ ਉਸ ਨੇ ਵੀ ਮੈਨੂੰ ਇੱਕ ਨਜ਼ਰ ਦੇਖਿਆ ਸੀ ਅਤੇ ਉਸ ਇੱਕ ਨਜ਼ਰ ਦੇ ਵਿੱਚ ਕੁਝ ਅਜਿਹਾ ਸੀ ਜਿਵੇਂ ਉਹ ਮੇਰੇ ਤੋਂ ਸ਼ਰਮਿੰਦਾ ਹੈ, ਪਰ ਉਸਨੇ ਖੁਦ ਨੂੰ ਇਸ ਤਰ੍ਹਾਂ ਬਣਾਇਆ ਹੋਇਆ ਸੀ ਜਿਵੇਂ ਕੁਝ ਹੋਇਆ ਹੀ ਨਹੀਂ, ਜਿਵੇਂ ਇਹ ਸਭ ਕੁਝ ਉਸ ਦੇ ਲਈ ਨਾਰਮਲ ਸੀ। ਥੋੜ੍ਹੇ ਸਮੇਂ ਬਾਅਦ ਉਹ ਕਮਰੇ ਤੋਂ ਬਾਹਰ ਨਿਕਲ ਗਿਆ। ਉਹ ਗੰਦਾ ਜਿਹਾ ਆਦਮੀ ਜਿਸ ਨੂੰ ਦੇਖ ਕੇ ਹੀ ਮੈਨੂੰ ਘਿਣ ਆ ਰਹੀ ਸੀ, ਉਹ ਮੇਰੇ ਨੇੜੇ ਆ ਗਿਆ ਸੀ। ਉਹ ਆਦਮੀ ਆਪਣੀ ਮਨ ਮਰਜ਼ੀ ਕਰਦਾ ਰਿਹਾ ਅਤੇ ਮੈਂ ਬਿਨਾਂ ਕੋਈ ਹਰਕਤ ਦੇ ਬੇਜਾਨ ਸਰੀਰ ਦੀ ਤਰ੍ਹਾਂ ਬੈੱਡ ਤੇ ਪਈ ਰਹੀ। ਉਹ ਰਾਤ ਮੇਰੇ ਤੇ ਬਹੁਤ ਭਾਰੀ ਪਈ ਸੀ। ਮੇਰੇ ਨਾਲ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਜ਼ੁਲਮ ਹੋ ਗਿਆ ਸੀ। 1-1.5 ਘੰਟੇ ਦੇ ਵਿੱਚ ਹੀ ਉਸ ਆਦਮੀ ਨੇ ਮੈਨੂੰ ਨਿਚੋੜ ਕੇ ਰੱਖ ਦਿੱਤਾ ਸੀ। ਮੇਰਾ ਪੂਰਾ ਸਰੀਰ ਦਰਦ ਦੇ ਨਾਲ ਚੂਰ ਸੀ। ਉਹ ਆਦਮੀ ਅਜੇ ਵੀ ਉੱਥੇ ਹੀ ਮੌਜੂਦ ਸੀ।
ਪਰ ਉਸਨੇ ਸ਼ਰਾਬ ਇੰਨੀ ਜ਼ਿਆਦਾ ਪੀ ਰੱਖੀ ਸੀ ਕਿ ਉਹ ਆਪਣੇ ਹੋਸ਼ ਦੇ ਵਿੱਚ ਨਹੀਂ ਸੀ। ਮੈਂ ਹੌਲੀ-ਹੌਲੀ ਤੁਰਦੀ ਹੋਈ ਹੋਟਲ ਤੋਂ ਬਾਹਰ ਨਿਕਲ ਆਈ ਸੀ। ਇਉਂ ਸਮਝੋ ਕਿ ਇਹ ਇੱਕ ਡੇਢ ਦੋ ਘੰਟੇ ਬਾਅਦ ਦੀ ਗੱਲ ਹੈ ਜਦੋਂ ਮੈਂ ਬਾਹਰ ਆਈ ਸੀ। ਬਾਹਰ ਹੋਟਲ ਤੋਂ ਥੋੜ੍ਹੀ ਦੂਰ ਹੀ ਕੁਝ ਲੋਕਾਂ ਦੀ ਭੀੜ ਲੱਗੀ ਹੋਈ ਸੀ। ਲੋਕ ਕਹਿ ਰਹੇ ਸਨ ਕਿ ਅਜੇ ਤੱਕ ਐਂਬੂਲੈਂਸ ਨਹੀਂ ਆਈ, ਇੱਕ ਘੰਟਾ ਹੋ ਗਿਆ ਹੈ ਅਤੇ ਇਹ ਆਦਮੀ ਮਰ ਜਾਵੇਗਾ। ਪਤਾ ਨਹੀਂ ਉਹ ਕੌਣ ਸੀ। ਜਦੋਂ ਮੈਂ ਉਸਦੇ ਕੋਲ ਗਈ ਤਾਂ ਇਹ ਦੇਖ ਕੇ ਮੈਂ ਹੈਰਾਨ ਰਹਿ ਗਈ ਸੀ ਕਿ ਜਿਸ ਦਾ ਐਕਸੀਡੈਂਟ ਹੋਇਆ ਸੀ ਉਹ ਕੋਈ ਹੋਰ ਨਹੀਂ, ਉਹ ਤਾਂ ਨਿਤਿਨ ਹੀ ਸੀ। ਸ਼ਾਇਦ ਉਸ ਦਾ ਹੋਟਲ ਤੋਂ ਬਾਹਰ ਨਿਕਲਦੇ ਹੀ ਐਕਸੀਡੈਂਟ ਹੋ ਗਿਆ ਸੀ ਅਤੇ ਉਦੋਂ ਤੋਂ ਉਹ ਉੱਥੇ ਹੀ ਪਿਆ ਹੋਇਆ ਸੀ। ਹੋਟਲ ਦਾ ਇੱਕ ਆਦਮੀ ਮੈਨੂੰ ਪਹਿਚਾਣ ਗਿਆ ਸੀ। ਉਹ ਕਹਿਣ ਲੱਗਿਆ ਕਿ ਇਹ ਤਾਂ ਇਸਦਾ ਹੀ ਪਤੀ ਹੈ। ਮੈਂ ਕਿਹਾ, ਹਾਂ, ਇਹ ਮੇਰਾ ਪਤੀ ਹੈ। ਐਂਬੂਲੈਂਸ ਆ ਗਈ ਸੀ। ਮੈਂ ਵੀ ਐਂਬੂਲੈਂਸ ਦੇ ਵਿੱਚ ਬੈਠ ਗਈ। ਅਸੀਂ ਦੋਵੇਂ ਡਾਕਟਰ ਦੇ ਕੋਲ ਚਲੇ ਗਏ। ਉਸਨੇ ਕਿਹਾ ਕਿ ਹਾਲਤ ਬਹੁਤ ਬੁਰੀ ਹੈ, ਪਰ ਸ਼ੁਕਰ ਹੈ ਕਿ ਇੱਕ ਹੀ ਹੱਡੀ ਟੁੱਟੀ ਹੈ। ਉਸ ਦੀ ਜੇਬ ਦੇ ਵਿੱਚ ਪੈਸੇ ਸਨ। ਉਹਨਾਂ ਪੈਸਿਆਂ ਦੇ ਨਾਲ ਹੀ ਮੈਂ ਉਸਦਾ ਇਲਾਜ ਕਰਵਾਇਆ ਅਤੇ ਉਹਨਾਂ ਪੈਸਿਆਂ ਦੇ ਨਾਲ ਹੀ ਆਪਣੇ ਲਈ ਰਹਿਣ ਦਾ ਇੰਤਜ਼ਾਮ ਕੀਤਾ। 8 ਦਿਨਾਂ ਤੋਂ ਬਾਅਦ ਉਸ ਨੂੰ ਹੋਸ਼ ਆਇਆ ਸੀ ਅਤੇ ਉਸ ਦੀਆਂ ਅੱਖਾਂ ਦੇ ਸਾਹਮਣੇ ਮੈਂ ਸੀ। ਉਸ ਨੇ ਮੇਰੇ ਨਾਲ ਗੱਲ ਨਹੀਂ ਕੀਤੀ ਤੇ ਨਾ ਹੀ ਮੈਂ ਉਸ ਦੇ ਨਾਲ। ਉਹ ਦੇਖ ਰਿਹਾ ਸੀ ਕਿ ਮੈਂ ਉਸ ਦਾ ਬਹੁਤ ਖਿਆਲ ਰੱਖ ਰਹੀ ਸੀ। ਮੈਂ ਉਸ ਦੇ ਇਲਾਜ ਤੇ ਪੈਸੇ ਵੀ ਲਗਾਏ ਸਨ। ਰੋਜ਼ ਉਸ ਨੂੰ ਮਿਲਣ ਦੇ ਲਈ ਵੀ ਜਾਂਦੀ ਸੀ ਅਤੇ ਰੋਜ਼ ਉਸ ਦੇ ਲਈ ਤਾਜ਼ੇ ਫਲ ਵੀ ਲੈ ਕੇ ਜਾਂਦੀ ਸੀ। ਮੈਂ ਰਹਿਣ ਦੇ ਲਈ ਇੱਕ ਕਮਰਾ ਵੀ ਕਿਰਾਏ ਤੇ ਲੈ ਲਿਆ ਸੀ, ਜਿਸ ਦੇ ਵਿੱਚ ਮੈਨੂੰ ਕੁਝ ਸਾਮਾਨ ਵੀ ਮਿਲ ਗਿਆ ਸੀ। ਉਸ ਨੇ ਮੇਰੇ ਨਾਲ ਬਹੁਤ ਬੁਰਾ ਕੀਤਾ ਸੀ ਅਤੇ ਸ਼ਾਇਦ ਭਗਵਾਨ ਨੇ ਉਸ ਨੂੰ ਉਸ ਦੀ ਸਜ਼ਾ ਦਿੱਤੀ ਸੀ ਕਿ ਉਸ ਦਾ ਐਕਸੀਡੈਂਟ ਹੋ ਗਿਆ ਸੀ। ਜੇਕਰ ਉਸ ਸਮੇਂ ਮੈਂ ਉਸ ਦੀ ਮਦਦ ਨਾ ਕਰਦੀ ਤਾਂ ਸ਼ਾਇਦ ਉਹ ਮਰ ਵੀ ਜਾਂਦਾ, ਪਰ ਮੈਂ ਉਸ ਨੂੰ ਬਚਾ ਲਿਆ ਸੀ। ਹੁਣ ਮੈਨੂੰ ਡਾਕਟਰ ਕਹਿਣ ਲੱਗੇ ਸੀ ਕਿ ਤੁਸੀਂ ਇਸ ਨੂੰ ਘਰ ਲੈ ਕੇ ਜਾ ਸਕਦੇ ਹੋ। 2 ਦਿਨਾਂ ਬਾਅਦ ਅਸੀਂ ਇਸ ਨੂੰ ਡਿਸਚਾਰਜ ਕਰ ਦਿਆਂਗੇ। ਰਾਤ ਦਾ ਸਮਾਂ ਸੀ ਜਦੋਂ ਮੈਂ ਜਾਣ ਦੇ ਲਈ ਤਿਆਰੀ ਕਰ ਰਹੀ ਸੀ, ਕਿਉਂਕਿ ਇੰਨੇ ਦਿਨਾਂ ਤੋਂ ਮੈਂ ਹਸਪਤਾਲ ਦੇ ਵਿੱਚ ਹੀ ਰਹਿ ਰਹੀ ਸੀ। ਇਸ ਕਰਕੇ ਕੁਝ ਸਮਾਨ ਸੀ ਜੋ ਮੈਂ ਇੱਥੇ ਰੱਖਿਆ ਹੋਇਆ ਸੀ। ਮੈਂ ਉਹੀ ਸਮਾਨ ਪੈਕ ਕਰ ਰਹੀ ਸੀ, ਜਿਸ ਦੇ ਵਿੱਚ ਕੁਝ ਬਰਤਨ ਸੀ, ਗਲਾਸ ਸੀ। ਉਹ ਕਹਿਣ ਲੱਗਿਆ, ਕਿਉਂ ਕਰ ਰਹੀ ਹੈ ਇਹ ਸਭ ਕੁਝ ਤੂੰ? ਤੂੰ ਮੇਰੀ ਮਦਦ ਕਿਉਂ ਕੀਤੀ? ਕੀ ਇਰਾਦਾ ਹੈ ਤੁਹਾਡਾ? ਪਿਆਰ ਕਰੋਗੇ ਮੇਰੇ ਨਾਲ ਜਾਂ ਬਦਲਾ ਲਏਗੀ ਮੇਰੇ ਨਾਲ? ਮੈਂ ਕਿਹਾ, ਜੋ ਵੀ ਹੋਵੇਗਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੀ ਹੋਵੇਗਾ। ਦੇਖ ਲਓ ਤੁਸੀਂ ਅਤੇ ਮੇਰੇ ਨਾਲ ਕੀ ਹੋਇਆ, ਇਹ ਤਾਂ ਤੁਹਾਨੂੰ ਯਾਦ ਹੈ ਨਾ? ਉਸ ਨੇ ਆਪਣਾ ਸਿਰ ਹੇਠਾਂ ਝੁਕਾ ਲਿਆ। ਉਸ ਨੇ ਕਿਹਾ ਕਿ ਦੇਖੋ, ਹਰ ਇੱਕ ਇਨਸਾਨ ਦੇ ਵਿੱਚ ਕੁਝ ਨਾ ਕੁਝ ਗੁਣ ਹੁੰਦੇ ਹਨ ਅਤੇ ਮੇਰਾ ਇਹੀ ਗੁਣ ਹੈ ਕਿ ਮੈਂ ਧੋਖਾ ਦੇਣ ਦੇ ਵਿੱਚ ਮਾਹਰ ਹਾਂ। ਮੈਂ ਤੁਹਾਨੂੰ ਵੀ ਧੋਖਾ ਦਿੱਤਾ, ਪਰ ਜੋ ਕੰਮ ਮੈਂ ਤੁਹਾਡੇ ਨਾਲ ਕੀਤਾ ਉਹ ਕੰਮ ਮੈਂ ਕਿਸੇ ਹੋਰ ਲੜਕੀ ਦੇ ਨਾਲ ਨਹੀਂ ਕੀਤਾ। ਮਤਲਬ ਕਿ ਪਹਿਲਾਂ ਵਿਆਹ ਅਤੇ ਫਿਰ ਹਨੀਮੂਨ। ਤੁਸੀਂ ਮੈਨੂੰ ਚੰਗੇ ਲੱਗੇ ਸੀ, ਇਸ ਕਰਕੇ ਹੀ ਮੈਂ ਤੁਹਾਡੇ ਨਾਲ 3 ਦਿਨਾਂ ਦੇ ਲਈ ਪਤੀ ਪਤਨੀ ਵਾਲਾ ਰਿਸ਼ਤਾ ਨਿਭਾਇਆ ਸੀ। ਮੈਂ ਕਿਹਾ ਕਿ ਇਸ ਕਰਕੇ ਹੀ ਤੁਸੀਂ ਸੋਚਿਆ ਹੋਵੇਗਾ ਕਿ ਪਹਿਲਾਂ ਖੁਦ ਵਰਤੋ ਅਤੇ ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਛੱਡ ਦਿਆਂਗੇ। ਮੇਰੀ ਗੱਲ ਸੁਣ ਕੇ ਉਹ ਫਿਰ ਤੋਂ ਚੁੱਪ ਹੋ ਗਿਆ। ਸ਼ਾਇਦ ਉਹ ਬਹੁਤ ਜ਼ਿਆਦਾ ਸ਼ਰਮਿੰਦਾ ਸੀ। ਉਸਨੇ ਕਿਹਾ ਕਿ ਮੈਨੂੰ ਇੱਥੇ ਹੀ ਛੱਡ ਦਿਓ ਅਤੇ ਚਲੀ ਜਾਓ ਇੱਥੋਂ, ਆਪਣੇ ਮਾਂ-ਬਾਪ ਦੇ ਕੋਲ ਚਲੀ ਜਾਓ।
ਹੁਣ ਤੁਹਾਡਾ ਅਤੇ ਮੇਰਾ ਹਿਸਾਬ ਕਲੀਅਰ ਹੋ ਗਿਆ। ਮੈਂ ਕਿਹਾ, ਹਿਸਾਬ ਅਜੇ ਕਲੀਅਰ ਨਹੀਂ ਹੋਇਆ। ਤੁਸੀਂ ਮੇਰੇ ਨਾਲ ਬਹੁਤ ਬੁਰਾ ਕੀਤਾ ਅਤੇ ਮੈਂ ਤੁਹਾਡੇ ਨਾਲ ਚੰਗਾ ਕੀਤਾ, ਅਤੇ ਫਿਰ ਹਿਸਾਬ ਕਿਵੇਂ ਬਰਾਬਰ ਹੋ ਗਿਆ? ਹਿਸਾਬ ਤਾਂ ਬਰਾਬਰ ਤਾਂ ਹੁੰਦਾ ਜਦੋਂ ਤੁਹਾਨੂੰ ਤੁਹਾਡੇ ਕੀਤੇ ਦੀ ਸਜ਼ਾ ਮਿਲਦੀ। ਤੁਹਾਨੂੰ ਕੀ ਲੱਗਦਾ ਹੈ ਕਿ ਹਿਸਾਬ ਇਸ ਤਰ੍ਹਾਂ ਬਰਾਬਰ ਹੁੰਦੇ ਹਨ? ਇਸ ਗੱਲ ਤੇ ਉਹ ਚੁੱਪ ਹੋ ਗਿਆ ਅਤੇ ਮੇਰੀਆਂ ਅੱਖਾਂ ਦੇ ਵਿੱਚ ਦੇਖਣ ਲੱਗ ਗਿਆ। ਨਾ ਉਸ ਨੂੰ ਸਮਝ ਆ ਰਿਹਾ ਸੀ ਕਿ ਹੁਣ ਅੱਗੇ ਮੈਂ ਕੀ ਕਰਨਾ ਹੈ ਅਤੇ ਨਾ ਹੀ ਮੈਨੂੰ ਸਮਝ ਆ ਰਿਹਾ ਸੀ। ਸਵੇਰੇ ਮੈਂ ਉਸ ਨੂੰ ਘਰ ਲੈ ਕੇ ਜਾਣ ਵਾਲੀ ਸੀ, ਜਿੱਥੇ ਉਹ ਮੇਰੇ ਨਾਲ ਹੀ ਰਹਿਣ ਵਾਲਾ ਸੀ, ਕਿਉਂਕਿ ਉਸ ਦੀਆਂ ਲੱਤਾਂ ਦੇ ਵਿੱਚ ਸੱਟ ਲੱਗੀ ਹੋਈ ਸੀ ਅਤੇ ਉਹ ਆਪਣੀ ਮਰਜ਼ੀ ਦੇ ਨਾਲ ਉੱਠ ਵੀ ਨਹੀਂ ਸਕਦਾ ਸੀ ਅਤੇ ਨਾ ਹੀ ਤੁਰ ਸਕਦਾ ਸੀ, ਘੱਟੋ ਘੱਟ 1.5 ਮਹੀਨੇ ਤੱਕ ਤਾਂ ਬਿਲਕੁਲ ਵੀ ਨਹੀਂ। ਹੁਣ ਅੱਗੇ ਕੀ ਹੋਣ ਵਾਲਾ ਸੀ, ਸਾਨੂੰ ਨਹੀਂ ਪਤਾ ਸੀ। ਸਵੇਰੇ ਸਵੇਰੇ ਮੈਂ ਉਸ ਨੂੰ ਘਰ ਲੈ ਆਈ ਸੀ, ਉਹੀ ਘਰ ਜਿਸ ਨੂੰ ਮੈਂ ਕਿਰਾਏ ਤੇ ਲਿਆ ਹੋਇਆ ਸੀ। ਇੱਕ ਕਮਰਾ ਸੀ, ਇੱਕ ਛੋਟਾ ਜਿਹਾ ਕਿਚਨ ਸੀ ਅਤੇ ਇੱਕ ਹੀ ਬਾਥਰੂਮ, ਅਤੇ ਸਾਡੇ ਦੋ ਲੋਕਾਂ ਦੇ ਲਈ ਇਹ ਕਾਫੀ ਸੀ। ਮੈਂ ਉਸ ਨੂੰ ਬਿਸਤਰੇ ਤੇ ਲਟਾ ਦਿੱਤਾ। ਉਸਨੇ ਮੈਨੂੰ ਹੱਥ ਤੋਂ ਫੜ ਕੇ ਆਪਣੀਆਂ ਅੱਖਾਂ ਦੇ ਸਾਹਮਣੇ ਕਰ ਲਿਆ, ਕਹਿਣ ਲੱਗਿਆ, ਕੀ ਚਾਹੁੰਦੀ ਹੈ? ਤਾਂ ਮੈਂ ਉਸ ਨੂੰ ਇੱਕ ਅਜਿਹੀ ਗੱਲ ਦੱਸੀ ਕਿ ਉਸ ਦੀਆਂ ਅੱਖਾਂ ਦੇ ਵਿੱਚ ਮੈਨੂੰ ਸਿਰਫ ਡਰ ਦਿਖਿਆ ਸੀ, ਕਿਉਂਕਿ ਮੈਂ ਉਸ ਨੂੰ ਕਿਹਾ ਕਿ ਮੈਂ ਅੱਜ ਰਾਤ ਤੁਹਾਡਾ। ਤਾਂ ਦੋਸਤੋ, ਇਹ ਕਹਾਣੀ ਦਾ ਪਹਿਲਾ ਭਾਗ ਹੈ। ਦੂਜਾ ਭਾਗ ਕੱਲ੍ਹ ਇਸੇ ਸਮੇਂ ਹੀ ਅਪਲੋਡ ਕੀਤਾ ਜਾਵੇਗਾ, ਉਸ ਨੂੰ ਵੀ ਜ਼ਰੂਰ ਸੁਣਿਓ। ਇਸ ਕਹਾਣੀ ਨੂੰ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।